ਇੱਕ ਨੇਤਰਹੀਣ ਭੈਣ ਜਿਹੜੀ ਲਵਲੀ ਟਰੈਵਲ ਦੇ ਬਾਹਰ ਬੈਠੀ ਹੁੰਦੀ ਸੀ ਅਤੇ ਉਹਨੂੰ ਨਜ਼ਰ ਨਹੀਂ ਸੀ ਆਉਂਦਾ, ਤਾਂ ਦਲਜੀਤ ਸਿੰਘ ਤਾਈਂ ਉਸ ਦੀ ਆਵਾਜ਼ ਪਹੁੰਚੀ, ਤਾਂ ਅੱਜ ਉਸੇ ਦਲਜੀਤ ਭਾਜੀ ਨੇ ਉਸ ਦਾ ਇਲਾਜ ਕਰਵਾ ਦਿੱਤਾ।
ਅੱਖਾਂ ਦੀ ਜਿਹੜੀ ਲਾਈਟ ਹੈ ਉਹ ਡੇਢ ਦੋ ਸਾਲ ਤੋਂ ਜਿਹੜੀ ਆ ਉਹ ਖਰਾਬ ਸੀਗੀ। ਇਹਨਾਂ ਨੇ ਕੋਈ ਮੈਡੀਸਨ ਲਈ ਸੀਗੀ ਜਿਹਦੇ ਨਾਲ ਇਹਨਾਂ ਦੀ ਉਹ ਲਾਈਟ ਚਲੀ ਗਈ ਤੇ ਇਹ ਜਿਹੜਾ ਇਹਦਾ ਹਸਬੈਂਡ ਸੀਗਾ ਉਹ ਇੱਥੇ ਡਿਊਟੀ ਕਰਦਾ ਸੀ, ਕੰਮ ਕਰਦਾ ਸੀਗਾ, ਤੇ ਲੇਕਿਨ ਇਹਦੀ ਘਰ ਵਾਲੀ ਜਿਹੜੀ ਸੀ ਉਹ ਇਲਾਹਾਬਾਦ 'ਚ ਰਹਿੰਦੀ ਸੀ ਤੇ ਇਹਨੂੰ ਇਹ ਚਿੰਤਾ ਸੀ ਕਿ ਮੈਂ ਹੁਣ ਕੰਮ ਕਰਾਂ ਕਿ ਆਪਣੀ ਘਰ ਵਾਲੀ ਨੂੰ ਸਾਂਭਾਂ।
ਜੀ। ਦੋ ਨਜ਼ਰੀ ਹਮੇਸ਼ਾ ਹੀ ਪੁਲਿਸ ਦੇ ਵੀ ਸਾਹਮਣੇ ਆਉਂਦੇ ਨੇ। ਹਮੇਸ਼ਾ ਜ਼ਿਆਦਾਤਰ ਪੰਜਾਬ ਪੁਲਿਸ ਜਿੱਥੇ ਚਲਾਨ ਭਰਦੀ ਹੋਈ ਨਜ਼ਰ ਆਉਂਦੀ ਹੈ ਜਾਂ ਦਾਬੇ ਮਾਰਦੀ ਹੋਈ ਨਜ਼ਰ ਆਉਂਦੀ ਹੈ, ਇਹ ਤਸਵੀਰਾਂ ਵੀ ਬਹੁਤ ਪਿਆਰੀਆਂ ਨੇ। ਤਾਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਕਿ ਪੰਜਾਬ ਪੁਲਿਸ ਨੂੰ ਜਿੱਥੇ ਅਸੀਂ ਮਾੜਾ ਭਲਾ ਵੀ ਆਉਂਦੇ ਹਾਂ, ਤਾਂ ਤੁਹਾਡੇ ਜਿਹੇ ਨੌਜਵਾਨ ਵੀਰ ਵੀ ਨੇ ਸਾਡੇ ਜਿਹੜੇ ਪੰਜਾਬ ਪੁਲਿਸ ਦਾ ਵਧੀਆ ਨਾਮ ਬਣਾ ਰਹੇ ਨੇ?
ਸਾਡੀ ਡਿਊਟੀ ਦੇ ਨਾਲ ਨਾਲ ਅਸੀਂ ਇਹ ਵੀ ਇੱਕ ਸਮਾਜ ਭਲਾਈ ਦਾ ਜਿਹੜਾ ਕੰਮ ਆਰੰਭਿਆ ਨਾ, ਇਹ ਪਰਮਾਤਮਾ ਦੇ ਬੜੀ ਸ਼ੁਕਰਾਨਾ ਕਿ ਹਜ਼ਾਰਾਂ ਹੀ ਕੇਸ ਆਪਰੇਸ਼ਨ ਹੋ ਚੁੱਕੇ ਨੇ, ਜਿਨ੍ਹਾਂ ਵਿੱਚੋਂ ਇਹ ਬੀਬੀ ਦੀ ਲਾਈਟ ਆਉਣਾ ਵੱਖਰੀ ਗੱਲ ਹੈ।
ਦਲਜੀਤ ਭਾਜੀ, ਬੜੀ ਵਧੀਆ ਸੇਵਾਵਾਂ ਦਿੰਦੇ ਹੋ। ਜਿੱਥੇ ਤੁਸੀਂ ਆਪਣੀ ਡਿਊਟੀ ਤਨਦੇਹੀ ਨਾਲ ਨਿਭਾਉਂਦੇ ਹੋ, ਉੱਥੇ ਇਨਸਾਨੀਅਤ ਦਾ ਫਰਜ਼ ਵੀ ਬਹੁਤ ਤਨਦੇਹੀ ਨਾਲ ਨਿਭਾਉਂਦੇ ਹੋ। ਕਿੰਨੀ ਕੁ ਮਨ ਨੂੰ ਸੰਤੁਸ਼ਟੀ ਹੈ ਇੱਥੇ?
ਸਾਡਾ ਗੁਰਦੁਆਰਿਆਂ 'ਚ ਜਾਣਾ ਉਦੋਂ ਹੀ ਸਫਲ ਹੈ ਜਦੋਂ ਸਾਡੇ ਆਲੇ ਦੁਆਲੇ ਕੋਈ ਸਾਡਾ ਦੀਨ ਦੁਖਿਆਰਾ ਬੈਠਾ ਵਾ।
ਜੀ।
ਜੇ ਉਹ ਦੁਖਿਆਰੇ ਦਾ ਆਪਾਂ ਦੁੱਖ ਦੂਰ ਕਰ ਸਕੀਏ ਤਾਂ ਪਰਮਾ ਅਸੀਂ ਕਹਾਂਗੇ ਸਾਡਾ ਗੁਰਦੁਆਰੇ ਜਾਣਾ ਵੀ ਸਫਲਾ ਹੋ ਗਿਆ, ਉਹ ਪਰਮਾਤਮਾ ਨੇ ਸਾਡੀ ਡਿਊਟੀ ਇੱਥੇ ਲਗਾ ਦਿੱਤੀ ਹੈ।
ਹੂੰ ਹੂੰ ਜੀ।
ਅਸੀਂ ਜ਼ਰੂਰੀ ਨਹੀਂਗਾ ਵੀ ਅਸੀਂ ਗੁਰੂ ਘਰ ਜਾ ਕੇ ਇੱਕ ਦੂਜੇ ਝਾੜੂ ਖੋਹ ਕੇ ਸੇਵਾ ਕਰੀਏ। ਸੇਵਾ ਦਾ ਮਤਲਬ ਇਹ ਹੈ ਵੀ ਤੁਸੀਂ ਗਲੀ ਮੁਹੱਲੇ ਤੋਂ ਆਪਣੇ ਘਰ ਤੋਂ ਸਟਾਰਟ ਕਰ ਸਕਦੇ ਹੋ।
ਤੁਹਾਨੂੰ ਵੱਡੇ ਅਫਸਰਾਂ ਦਾ ਕਿੰਨਾ ਕੁ ਸਾਥ ਮਿਲਦਾ ਹੈ? ਕਿਉਂਕਿ ਉਹਨਾਂ ਦੇ ਹੁਕਮ ਤੋਂ ਬਿਨਾਂ ਤੁਸੀਂ ਵੀ ਡਿਊਟੀ ਦੇ ਨਾਲ ਨਾਲ ਆਪਣੀਆਂ ਸੇਵਾਵਾਂ ਦਿੰਦੇ ਹੋ, ਤਾਂ ਕਿੰਨਾ ਸਾਥ ਮਿਲਦਾ ਉਹਨਾਂ ਦਾ?
ਮੈਂ ਇੱਥੇ ਸੇਵਾ ਸੇਵਾਵਾਂ ਕਰ ਰਿਹਾ ਤੇ ਜੇ ਉਹਨਾਂ ਦਾ ਥਾਪੜਾ ਤੇ ਮੈਂ ਸਮਝਦਾ ਕਿ ਹਮੇਸ਼ਾ ਮੇਰੇ ਸਿਰ ਤੇ ਉਹਨਾਂ ਦਾ ਹੱਥ ਹੈ।
ਹੂੰ
ਹੁਣ ਸਾਡੇ ਮਾਨਯੋਗ ਸਤਿਕਾਰਯੋਗ ਜਿਹੜੇ ਸਾਡੇ ਡੀ ਆਪਣੇ ਕਮਿਸ਼ਨਰ ਸਾਹਿਬ ਨੇ, ਉਹ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ, ਉਹਨਾਂ ਦਾ ਵੀ ਸਾਨੂੰ ਇੰਨਾ ਮਾਣ ਸਤਿਕਾਰ ਮਿਲ ਰਿਹਾ ਕਿ ਉਹ ਕਹਿੰਦੇ ਕਿ ਤੁਸੀਂ ਇਹ ਸੇਵਾਵਾਂ ਕਰੋ, ਅਸੀਂ ਤੁਹਾਡੇ ਨਾਲ ਆ।
ਜੀ। ਪੰਜਾਬ ਪੁਲਿਸ ਦੇ ਦੂਜੀਆਂ ਤਸਵੀਰਾਂ ਵੀ ਦੇਖਦੇ ਹਾਂ ਜਿੱਥੇ ਹਮੇਸ਼ਾ ਦਾਬੇ ਮਾਰਦੇ ਹੋਏ ਨਜ਼ਰ ਆਉਂਦੇ ਨੇ, ਤੇ ਇਹ ਵੀ ਤਸਵੀਰ ਹੈ ਜਿਹੜੀ ਮਨ ਨੂੰ ਮੋਹ ਲੈ ਰਹੀ ਹੈ।
ਹੁੰਦਾ ਮਾਣ ਮਹਿਸੂਸ ਹੁੰਦਾ ਸਾਨੂੰ ਆਪਣੇ ਆਪ ਦੇ ਵਿੱਚ ਕਿ ਇਹ ਪੰਜਾਬ ਪੁਲਿਸ ਦਾ ਇੱਕ ਇਹੋ ਜਿਹਾ ਰੂਪ ਵੀ ਸਾਹਮਣੇ ਉੱਭਰ ਕੇ ਆਉਂਦਾ ਵਾ।
ਜੀ।
ਇਹ ਸਗੋਂ ਮੈਂ ਆਪ ਖੁਦ ਚਾਹਾਂਗਾ ਕਿ ਇਹਨੂੰ ਸਭ ਤੋਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕੀਤਾ ਜਾਵੇ।
ਇਸ ਪਰਿਵਾਰ ਵਾਸਤੇ ਹੋਰ ਕੀ ਸੇਵਾ ਨਿਭਾਉਣੀ ਚਾਹੁੰਦੇ ਹੋ? ਕਿਉਂਕਿ ਭੈਣ ਦੀ ਨਜ਼ਰ ਵਾਪਸ ਆ ਗਈ ਹੈ, ਤਾਂ ਵੀਰ ਜਿਹੜਾ ਇਹਦਾ ਹਸਬੈਂਡ ਹੈ ਉਹ ਵੀ ਮਿਹਨਤੀ ਬੰਦਾ ਹੈ।
ਸਭ ਤੋਂ ਪਹਿਲਾਂ ਕਿ ਇਹ ਬੰਦਾ ਜਿਹੜਾ ਵਾ ਇਹ ਮਿਹਨਤੀ ਆ, ਇਹ ਰੋਟੀ ਪਾਣੀ ਦਾ, ਚਾਹ ਪਾਣੀ ਦਾ, ਤੇ ਆਪਾਂ ਇਹਨੂੰ ਰੇਹੜੀ ਬਣਾ ਕੇ ਦੇਵਾਂਗੇ, ਇਹ ਜਿਹਦੇ ਨਾਲ ਇਹ ਦੋਵੇਂ ਜੀ ਜਿਹੜੇ ਆ ਇੱਕ ਰੇਹੜੀ ਤੇ ਜਾ ਕੇ ਪਰੌਂਠਾ ਚਾਹ ਪਾਣੀ ਦਾ ਉਹ ਪ੍ਰਬੰਧ ਕਰ ਸਕਣ ਤੇ ਲੋਕਾਂ ਨੂੰ ਇਹ ਜਿਹੜੇ ਆਪਣੀ ਮਿਹਨਤ ਮਜ਼ਦੂਰੀ ਕਰਕੇ ਤੇ ਆਪਣਾ ਜਿਹੜਾ ਪਰਿਵਾਰ ਆ ਉਹਦਾ ਪਾਲਣ ਪੋਸ਼ਣ ਕਰ ਸਕਣ।
ਹੂੰ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜਲਾਲੀ ਤੇ ਤੁਸੀਂ ਜੁੜੇ ਹੋ NATION POST ਨਾਲ।
ਆ ਛੋਟੇ।
ਤਸਵੀਰਾਂ ਤੁਹਾਡੇ ਨਾਲ ਅੱਜ ਅੰਮ੍ਰਿਤਸਰ ਸਾਹਿਬ ਦੀਆਂ ਸਾਂਝੀਆਂ ਕਰ ਰਹੇ ਹਾਂ, ਸ਼ਹੀਦਾਂ ਸਾਹਿਬ ਦੇ ਬਾਹਰ ਦੀਆਂ। ਬੜੀ ਹੀ ਪਿਆਰੀ ਤਸਵੀਰ ਹੈ। ਜਿੱਥੇ ਅਸੀਂ ਪੰਜਾਬ ਪੁਲਿਸ ਨੂੰ ਮਾੜਾ ਚੰਗਾ ਬੋਲਦੇ ਹਾਂ, ਉੱਥੇ ਹੀ ਇਸ ਪੰਜਾਬ ਪੁਲਿਸ ਦੇ ਇਹੋ ਜਿਹੇ ਨੌਜਵਾਨ ਨਾਲ ਮਿਲਾਉਣ ਜਾ ਰਹੇ ਹਾਂ ਜਿਹੜਾ ਕਿ ਦੂਜਿਆਂ ਦਾ ਸਹਾਰਾ ਬਣਦੇ ਨੇ। ਬਹੁਤ ਹੀ ਵਿਰਲੇ ਮਾਵਾਂ ਦੇ ਪੁੱਤ ਹੁੰਦੇ ਨੇ ਜਿਹੜਾ ਦੂਜਿਆਂ ਦਾ ਦਰਦ ਵੰਡਾਉਂਦੇ ਨੇ, ਤੇ ਇਹੋ ਜਿਹਾ ਹੀ ਪੰਜਾਬ ਪੁਲਿਸ ਦਾ ਉਹ ਨੌਜਵਾਨ ਹੈ ਸਰਦਾਰ ਦਲਜੀਤ ਸਿੰਘ ਜੀ, ਜਿਹੜੇ ਕਿ ਸਬ ਇੰਸਪੈਕਟਰ ਨੇ ਪਰ ਦੂਜਿਆਂ ਦਾ ਦਰਦ ਹਮੇਸ਼ਾ ਹੀ ਵੰਡਾਉਂਦੇ ਹੋਏ ਨਜ਼ਰ ਆਉਂਦੇ ਨੇ। ਤੇ ਅੱਜ ਵੀ ਤਸਵੀਰਾਂ ਬਹੁਤ ਪਿਆਰੀਆਂ ਨੇ। ਇੱਕ ਨੇਤਰਹੀਣ ਭੈਣ ਜਿਹੜੀ ਲਵਲੀ ਟਰੈਵਲ ਦੇ ਬਾਹਰ ਬੈਠੀ ਹੁੰਦੀ ਸੀ ਅਤੇ ਉਹਨੂੰ ਨਜ਼ਰ ਨਹੀਂ ਸੀ ਆਉਂਦਾ, ਤਾਂ ਦਲਜੀਤ ਸਿੰਘ ਜੀ ਤਾਈਂ ਉਸ ਦੀ ਆਵਾਜ਼ ਪਹੁੰਚੀ, ਤਾਂ ਅੱਜ ਉਸੇ ਦਲਜੀਤ ਭਾਜੀ ਨੇ ਉਸ ਦਾ ਇਲਾਜ ਕਰਵਾ ਦਿੱਤਾ। ਨੇਤਰਹੀਣ ਭੈਣ ਦੀ ਰੋਸ਼ਨੀ ਵਾਪਸ ਆਈ ਹੈ, ਤਾਂ ਲੱਡੂ ਵੀ ਵੰਡੇ ਜਾ ਰਹੇ ਨੇ, ਤਾਂ ਮਠਿਆਈਆਂ ਵੀ ਵੰਡੀਆਂ ਜਾ ਰਹੀਆਂ ਨੇ। ਤਾਂ ਸਭ ਤੋਂ ਵੱਡਾ ਉਪਰਾਲਾ ਹੈ ਸਰਦਾਰ ਹਰਭਜਨ ਸਿੰਘ ਜੀ, ਜਿਹੜੇ ਜਿਸੇ ਪੰਜਾਬ ਪੁਲਿਸ ਦੇ ਵਿੱਚ ਡਿਊਟੀ ਦਿੰਦੇ ਨੇ, ਤੇ ਉਹਨਾਂ ਨੇ ਰਾਬਤਾ ਬਣਾਇਆ ਸਰਦਾਰ ਦਲਜੀਤ ਸਿੰਘ ਜੀ ਨਾਲ, ਤਾਂ ਇਸ ਭੈਣ ਦੀ ਜਿਹੜੀ ਹੈ ਨਜ਼ਰ ਵਾਪਸ ਆਈ ਹੈ। ਤਾਂ ਗੱਲਬਾਤ ਪਹਿਲਾਂ ਦਲਜੀਤ ਭਾਜੀ ਨਾਲ ਕਰਦੇ ਹਾਂ। ਭਾਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਦਲਜੀਤ ਵੀਰ ਜੀ ਹਮੇਸ਼ਾ ਹੀ ਪਹੁੰਚ ਜਾਂਦੇ ਉੱਥੇ ਜਿੱਥੇ ਵੀ ਲੋੜਵੰਦ ਪਰਿਵਾਰ ਨੂੰ ਲੋੜ ਹੁੰਦੀ ਹੈ। ਇਸ ਭੈਣ ਬਾਰੇ ਵੀ ਪਤਾ ਚੱਲਿਆ ਕਿ ਲਵਲੀ ਟਰੈਵਲ ਦੇ ਥੱਲੇ ਬੈਠਦੀ ਸੀ, ਨਜ਼ਰ ਨਹੀਂ ਸੀ ਆਉਂਦਾ। ਕਿਵੇਂ ਪਤਾ ਹੋਇਆ, ਕਿਵੇਂ ਪਤਾ ਚੱਲਿਆ ਇਸ ਬਾਰੇ?
ਇਹ ਜੀ ਸਭ ਤੋਂ ਪਹਿਲਾਂ ਤੇ ਧੰਨ ਧੰਨ ਬਾਬਾ ਦੀਪ ਸਿੰਘ ਦਾ ਬੜਾ ਸ਼ੁਕਰਾਨਾ, ਉਸ ਉਹਦੀ ਕਿਰਪਾ ਜਿਹਦੀ ਗੋਦ 'ਚ ਬੈਠ ਕੇ ਆਪਾਂ ਇਹ ਤੁਹਾਡੇ ਨਾਲ ਗੱਲ ਕਰ ਰਹੇ ਹਾਂ, ਜ਼ਿਕਰ ਕਰ ਰਹੇ ਹਾਂ।
ਜੀ। ਹੂੰ
ਔਰ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਮੈਂ ਆਇਆ ਸੀਗਾ ਤੇ ਉਦੋਂ ਅਚਾਨਕ ਮੈਨੂੰ ਸਰਦਾਰ ਭਜਨ ਸਿੰਘ ਐਸਆਈ ਸਾਡੇ ਟਰੱਕ ਦੇ ਵਿੱਚ ਲੱਗੇ ਨੇ, ਇਹਨਾਂ ਦਾ ਫੋਨ ਆਇਆ ਸੀਗਾ ਵੀ ਇੱਕ ਬੀਬੀ ਆ ਨੇਤਰਹੀਣ ਆ ਤੇ ਉਹਦੇ ਵਾਸਤੇ ਨਾ ਕੋਈ ਡਰਾਈਵਰ ਪੈਸੇ ਇਕੱਠੇ ਕਰ ਰਹੇ ਆ, ਤੇ ਉਹਨਾਂ ਨੇ ਕਿਹਾ ਸੀਗਾ ਕਿ ਪੈਸੇ ਇਕੱਠੇ ਕਰਨੇ ਆ, ਤੇ ਇਹਨਾਂ ਨੇ ਕਿਹਾ ਕਿ ਪੈਸੇ ਮੈਂ ਦੇ ਦੇਵਾਂਗਾ, ਪਹਿਲਾਂ ਮੈਨੂੰ ਦਲਜੀਤ ਸਿੰਘ ਨਾਲ ਗੱਲ ਕਰ ਲੈਣ ਦੇ, ਸਾਡੇ ਟ੍ਰੈਫਿਕ ਇੰਚਾਰਜ ਲੱਗੇ ਨੇ।
ਜੀ ਹੂੰ ਜੀ ਹੂੰ ਹੂੰ
ਸੋ ਉਹਨਾਂ ਨੇ ਮੇਰੇ ਨਾਲ ਜ਼ਿਕਰ ਕੀਤਾ ਤੇ ਮੈਂ ਨੇੜੇ ਸੀਗਾ ਤੇ ਮੈਂ ਦੋ ਮਿੰਟ 'ਚ ਇਹਨਾਂ ਕੋਲ ਆ ਗਿਆ। ਤੇ ਉਹ ਜਦੋਂ ਅਸੀਂ ਵੇਖਿਆ, ਬੀਬੀ ਨਾਲ ਗੱਲ ਕੀਤੀ ਤੇ ਪਤਾ ਲੱਗ ਗਿਆ ਵੀ ਇਹ ਬੀਬੀ ਨੂੰ ਅੱਖਾਂ ਦੀ ਜਿਹੜੀ ਲਾਈਟ ਹੈ ਉਹ ਡੇਢ ਦੋ ਸਾਲ ਤੋਂ ਜਿਹੜੀ ਆ ਉਹ ਖਰਾਬ ਸੀਗੀ। ਇਹਨਾਂ ਨੇ ਕੋਈ ਮੈਡੀਸਨ ਲਈ ਸੀਗੀ ਜਿਹਦੇ ਨਾਲ ਇਹਨਾਂ ਦੀ ਉਹ ਲਾਈਟ ਚਲੀ ਗਈ। ਤੇ ਇਹ ਜਿਹੜਾ ਇਹਦਾ ਹਸਬੈਂਡ ਸੀਗਾ ਉਹ ਇੱਥੇ ਡਿਊਟੀ ਕਰਦਾ ਸੀ, ਕੰਮ ਕਰਦਾ ਸੀਗਾ, ਤੇ ਲੇਕਿਨ ਇਹਦੀ ਘਰ ਵਾਲੀ ਜਿਹੜੀ ਸੀ ਉਹ ਇਲਾਹਾਬਾਦ 'ਚ ਰਹਿੰਦੀ।
ਜੀ।
ਤੇ ਇਹਨੂੰ ਇਹ ਚਿੰਤਾ ਸੀ ਕਿ ਮੈਂ ਹੁਣ ਕੰਮ ਕਰਾਂ ਕਿ ਆਪਣੀ ਘਰ ਵਾਲੀ ਨੂੰ ਸਾਂਭਾਂ।
ਹੂੰ ਹੂੰ
ਤੇ ਇਹ ਪਿਛਲੇ ਡੇਢ ਦੋ ਮਹੀਨੇ ਤੋਂ ਇੱਥੇ ਲੈ ਕੇ ਆਇਆ ਸੀਗਾ, ਤੇ ਇੱਥੇ ਆ ਕੇ ਇਹਨੇ ਕਦੀ ਚੁਪਹਿਰਾ ਸਾਹਿਬ ਦੇ ਵਿੱਚ ਬੈਠਣਾ, ਕਦੀ ਇਹਨੇ ਮੰਗਣਾ, ਕਦੀ ਰੋਟੀ ਖਾਣੀ, ਇਸ ਤਰ੍ਹਾਂ ਦੇ ਹਾਲਾਤ ਸੀਗੇ।
ਜੀ।
ਤੇ ਉਹ ਜਦੋਂ ਇੱਥੇ ਗੱਲ ਕੀਤੀ ਤੇ ਅਸੀਂ ਉਹਦਾ ਆਪਰੇਸ਼ਨ ਕਰਵਾ ਦਿੱਤਾ।
ਜੀ।
ਆਪਰੇਸ਼ਨ ਦੇ ਦੌਰਾਨ ਸਾਨੂੰ ਇਹ ਇਹ ਬੀਬੀ ਦੀ ਜਿਹੜੀ ਸੀਗੀ ਉਹ ਆਪਰੇਸ਼ਨ ਹੋ ਗਿਆ ਤੇ ਨਾਲ ਲਾਈਟ ਵਾਪਸ ਆ ਗਈ।
ਜੀ। ਹੂੰ ਹੂੰ
ਤੇ ਉਸ ਪਰਮਾਤਮਾ ਦਾ ਬੜਾ ਸ਼ੁਕਰਾਨਾ ਜਿਹਦੇ ਦਰ ਵਿੱਚ ਰਹਿ ਕੇ ਅਸੀਂ ਕਹਿੰਦੇ ਹਾਂ ਕਿ ਇਹੋ ਇੱਕ ਕਿਰਪਾ ਹੋਈ ਆ ਜਿਹਦੇ ਨਾਲ ਚੁਪਹਿਰਾ ਸਾਹਿਬ ਦੀ ਇੱਥੇ ਸੇਵਾਵਾਂ ਦੇ ਵਿੱਚ ਇਹ ਬੈਠੇ, ਇਹਨਾਂ ਹਾਜ਼ਰੀ ਭਰੀ ਆ ਔਰ ਇਹਨਾਂ ਦੇ ਕੰਨਾਂ ਵਿੱਚ ਜਿਹੜੀ ਉਹ ਸੁਖਮਨੀ ਸਾਹਿਬ ਦਾ ਪਾਠ ਪਿਆ ਵਾ, ਉਹ ਕਿਤੇ ਨਾ ਕਿਤੇ ਉਹ ਫੁੱਟਿਆ ਵਿੱਚੋਂ ਅੰਗੂਰ, ਜਿਹਦੀ ਬਦੌਲਤ ਇਹ ਭੈਣ ਦੀ ਜਿਹੜੀ ਜੋਤ ਆ ਉਹ ਗੱਲ ਹੋਣੀ ਸੀ, ਗੱਲ ਹੋ ਕੇ ਅੱਜ ਇੰਨੀ ਜਲਦੀ ਲਾਈਟ ਵਾਪਸ ਆਉਣੀ ਬੜੀ ਵੱਡੀ ਇਸ ਪਰਮਾਤਮਾ ਦਾ ਇੱਕ ਕ੍ਰਿਸ਼ਮਾ ਹੀ ਆ, ਜਿਹਨੂੰ ਆਪਾਂ ਕ੍ਰਿਸ਼ਮਾ ਹੀ ਕਹਿ ਸਕਦੇ ਹਾਂ।
ਜੀ।
ਇਹ ਜ਼ਿਆਦਾ ਵੀ ਕ੍ਰਿਸ਼ਮਾ ਜਿਹੜਾ ਬਾਬਾ ਦੀਪ ਸਿੰਘ ਦੀ ਬਦੌਲਤ ਹੀ, ਉਹਨਾਂ ਦੀ ਕਿਰਪਾ ਸਦਕਾ ਹੀ ਹੋਇਆ ਵਾ। ਤੇ ਸਭ ਤੋਂ ਵੱਡਾ ਰੋਲ ਜਿਹੜਾ ਪਲੇਅ ਕੀਤਾ ਉਹ ਸਰਦਾਰ ਭਜਨ ਸਿੰਘ ਨੇ, ਜਿਨ੍ਹਾਂ ਨੇ ਮੈਨੂੰ ਯਾਦ ਕੀਤਾ ਤੇ ਅਸੀਂ ਇਹਨਾਂ ਦਾ ਆਪਰੇਸ਼ਨ ਕਰਾ ਦਿੱਤਾ ਤੇ ਅੱਜ ਇਹ ਬੀਬੀ ਜਿਹੜੀ ਆ ਆਪਣੀ ਅੱਖਾਂ ਨਾਲ ਵੇਖਣਾ ਵੀ ਸ਼ੁਰੂ ਕਰ ਦਿੱਤਾ।
ਦਲਜੀਤ ਵੀਰ ਜੀ, ਇਲਾਹਾਬਾਦ ਦੀ ਰਹਿਣ ਵਾਲੀ ਹੈ ਸਾਡੀ ਇਹ ਭੈਣ, ਤਾਂ ਦੇਖੋ, ਰੱਬ ਦਾ ਆਂਦੇ ਨਾ ਤਾਲਮੇਲ ਬਣ ਜਾਂਦਾ, ਉੱਥੋਂ ਨਾ ਇਲਾਜ ਨਹੀਂ ਹੋਇਆ, ਰੱਬ ਨੇ ਤੁਹਾਨੂੰ ਫਰਿਸ਼ਤਾ ਬਣਾਤਾ ਇਸ ਵਾਸਤੇ। ਤਾਂ ਵੱਡਾ ਉਪਰਾਲਾ ਵੀ ਹੈ ਤੁਹਾਡਾ। ਪਰ ਦੋ ਨਜ਼ਰੀਏ ਹਮੇਸ਼ਾ ਹੀ ਪੁਲਿਸ ਦੇ ਵੀ ਸਾਹਮਣੇ ਆਉਂਦੇ ਨੇ। ਹਮੇਸ਼ਾ ਜ਼ਿਆਦਾਤਰ ਪੰਜਾਬ ਪੁਲਿਸ ਜਿੱਥੇ ਚਲਾਨ ਭਰਦੀ ਹੋਈ ਨਜ਼ਰ ਆਉਂਦੀ ਹੈ ਜਾਂ ਦਾਬੇ ਮਾਰਦੀ ਹੋਈ ਨਜ਼ਰ ਆਉਂਦੀ ਹੈ, ਇਹ ਤਸਵੀਰਾਂ ਵੀ ਬਹੁਤ ਪਿਆਰੀਆਂ ਨੇ। ਤਾਂ ਇੱਕ ਮਿਸਾਲ ਬਣੇ ਹੋ ਤੁਸੀਂ ਉਹਨਾਂ ਵਾਸਤੇ ਵੀ। ਤਾਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਕਿ ਪੰਜਾਬ ਪੁਲਿਸ ਨੂੰ ਜਿੱਥੇ ਅਸੀਂ ਮਾੜਾ ਭਲਾ ਵੀ ਆਉਂਦੇ ਹਾਂ, ਤਾਂ ਤੁਹਾਡੇ ਜਿਹੇ ਨੌਜਵਾਨ ਵੀਰ ਵੀ ਨੇ ਸਾਡੇ ਜਿਹੜੇ ਪੰਜਾਬ ਪੁਲਿਸ ਦਾ ਵਧੀਆ ਨਾਮ ਬਣਾ ਰਹੇ ਨੇ?
ਹਰੇਕ ਪਾਸਿਓਂ ਜੀ ਦੇਖੋ, ਬੰਦੇ ਦਾ ਆਪਣਾ ਨਜ਼ਰੀਆ ਹੁੰਦਾ ਵਾ ਵੇਖਣ ਦਾ।
ਜੀ
ਕਹਿੰਦੇ ਆ ਕਿ कांटे बिखरे थे ज़िंदगी की राहों में, ਲੇਕਿਨ ਢੂੰਡਣੇ ਵਾਲੀ ਨਿਗਾਹੋਂ ਨੇ ਉਸਮੇਂ ਸੇ ਵੀ ਕਲੀਆਂ ਢੂੰਢ ਲਈ।
ਜੀ ਹੂੰ
ਇਹ ਤੇ ਤੁਹਾਡਾ ਦੇਖਣ ਦਾ ਨਜ਼ਰੀਆ ਨਾ, ਕੋਈ ਪਰਮਾਤਮਾ ਦੇ ਦਰ ਤੇ ਤੁਸੀਂ ਸੇਵਾ ਕਰਦੇ ਜਾਓ ਤੇ ਕੋਈ ਪਤਾ ਨਹੀਂ ਪਰਮਾਤਮਾ ਨੇ ਤੁਹਾਡਾ ਉਹ ਕਿਸ ਰੂਪ ਵਿੱਚ ਤੁਹਾਡਾ ਉਹ ਫਲ ਵਾਪਸ ਕਰਨਾ। ਇਹ ਲੇਕਿਨ ਸਾਡੀ ਡਿਊਟੀ ਦੇ ਨਾਲ ਨਾਲ ਅਸੀਂ ਇਹ ਵੀ ਇੱਕ ਸਮਾਜ ਭਲਾਈ ਦਾ ਜਿਹੜਾ ਕੰਮ ਆਰੰਭਿਆ ਨਾ, ਇਹ ਪਰਮਾਤਮਾ ਦੇ ਬੜੀ ਸ਼ੁਕਰਾਨਾ ਕਿ ਹਜ਼ਾਰਾਂ ਹੀ ਕੇਸ ਆਪਰੇਸ਼ਨ ਹੋ ਚੁੱਕੇ ਨੇ, ਜਿਨ੍ਹਾਂ ਵਿੱਚੋਂ ਇਹ ਬੀਬੀ ਦੀ ਲਾਈਟ ਆਉਣਾ ਵੱਖਰੀ ਗੱਲ ਹੈ ਇੱਕ। ਅੱਗੇ ਹੀ ਮੋਤੀਆਬਿੰਦ ਦੇ ਬੜੇ ਆਪਰੇਸ਼ਨ ਕਰਾਏ ਨੇ, ਲੇਕਿਨ ਇਹਦੀ ਲਾਈਟ ਜਿਹੜੀ ਸੀ ਨਾ, ਜਿਹੜੀ ਦਵਾਈ ਰਿਐਕਸ਼ਨ ਕੀਤੀ ਸੀ, ਤੇ ਇਸ ਪਰਮਾਤਮਾ ਦਾ ਧੰਨ ਧੰਨ ਬਾਬਾ ਦੀਪ ਸਿੰਘ ਦਾ ਕਰਿਸ਼ਮਾ ਹੀ ਆ ਕਿ ਜਿਹੜਾ ਇੰਨਾ ਜਲਦੀ ਇਹਨਾਂ ਦੀ ਲਾਈਟ ਵਾਪਸ ਆ ਗਈ ਆ।
ਜੀ
ਤਾਂ ਔਰ ਇਹਦੇ ਨਾਲ ਵੇਖੋ, ਇਹ ਪਰਮਾਤਮਾ ਦੇ ਵਡਿਆਈ ਬਖਸ਼ਣੀ ਸੀਗੀ, ਜਿਹਦੀ ਬਦੌਲਤ ਇਹ ਸਾਡੇ ਹਿੱਸੇ ਵਡਿਆਈ ਆ ਗਈ ਤੇ ਇਹ ਭੈਣ ਦੀ ਜੋਤ ਵਾਪਸ ਆ ਗਈ।
ਜੀ
ਜਦੋਂ ਕਿ ਸਭ ਤੋਂ ਵੱਡੀ ਜਿਹੜੀ ਜੋਤ ਹੈ ਨਾ, ਉਹ ਅੱਖਾਂ ਦੀ ਲਾਈਟ ਹੀ ਮੰਨੀ ਗਈ ਹੈ ਕਿ ਜਦੋਂ ਬੰਦੇ ਦਾ ਕਿਸੇ ਦਾ ਕੋਈ ਵੀ ਚੀਜ਼ ਵੇਖ ਕੇ ਉਹ ਵਿਖਿਆਨ ਕਰਦਾ, ਹਰੇਕ ਚੀਜ਼ ਦੀ ਵਿਆਖਿਆ ਕਰਦਾ, ਉਹ ਵੇਖ ਕੇ ਉਹਨੂੰ ਅਨੁਭਵ ਕਰਦਾ ਤੇ ਫਿਰ ਹੀ ਉਹ ਜੋ ਲਾਈਟ ਰਾਹੀਂ ਵੇਖਿਆ ਹੁੰਦਾ ਉਹਦਾ ਉਹ ਬੋਲਿਆ ਜਾਂਦਾ, ਉਹਦੇ ਨਾਲ ਹੀ ਉਹ ਸਾਰੇ ਸਵਾਲ ਜਵਾਬ ਹੁੰਦੇ ਨੇ।
ਹੂੰ ਹੂੰ
ਤੇ ਇਹ ਜਿਹੜੇ ਅਸੀਂ ਕੰਮ ਕਰ ਰਹੇ ਹਾਂ, ਸੇਵਾ ਕਰ ਰਹੇ ਹਾਂ, ਇਹ ਅਸੀਂ ਇਸ ਕਰਕੇ ਨਹੀਂ ਕਰ ਰਹੇ ਕਿ ਪਰਮਾਤਮਾ ਵੀ ਅਸੀਂ ਅੱਛੇ ਕੰਮ ਕਰੀਏ। ਅਸੀਂ ਅੱਛੇ ਕੰਮ ਤਾਂ ਕਰ ਸਕਦੇ ਹਾਂ ਜੇ ਪਰਮਾਤਮਾ ਨੇ ਸਾਡੇ ਕਰਮਾਂ 'ਚ ਅੱਛੇ ਕਰਮ ਲਿਖੇ ਨੇ, ਤੇ ਉਹ ਜਿਹੜੇ ਅੱਛੇ ਕਰਮ ਆ ਉਹ ਪਰਮਾਤਮਾ ਸਾਨੂੰ ਵਾਰ-ਵਾਰ ਦੇ ਰਿਹਾ, ਉਹ ਸਾਡੇ ਕੋਲ ਅੱਛੇ ਅੱਛੇ ਕਾਰਜ ਜਿਹੜੇ ਉਹ ਉਹ ਆਪ ਕਰਵਾ ਰਿਹਾ।
ਹੂੰ
ਤੇ
ਮੈਂ ਦਲਜੀਤ ਭਾਜੀ ਬਾਰੇ ਦੱਸਣਾ ਚਾਹੁੰਦਾ, ਵੈਸੇ ਤਾਂ ਹਮੇਸ਼ਾ ਹੀ ਅਸੀਂ ਆਪਣੀ ਇੰਟਰਵਿਊ ਦੇ ਵਿੱਚ ਬਹੁਤ ਤਾਰੀਫਾਂ ਕਰਦੇ ਹਾਂ ਭਾਜੀ ਵਾਸਤੇ, ਕਿਉਂਕਿ ਭਾਜੀ ਹਮੇਸ਼ਾ ਹੀ ਉਹਨਾਂ ਪਰਿਵਾਰਾਂ ਵਾਸਤੇ ਸਹਾਰਾ ਬਣ ਜਾਂਦੇ ਨੇ ਜਿਨ੍ਹਾਂ ਦੇ ਆਪਣਿਆਂ ਨੇ ਸਾਥ ਨਹੀਂ ਦਿੱਤਾ ਹੁੰਦਾ। ਤਾਂ ਬਹੁਤ ਸਾਰੀਆਂ ਇਹੋ ਜਿਹੀਆਂ ਸਾਡੀਆਂ ਧੀਆਂ ਭੈਣਾਂ ਨੇ ਜਿਨ੍ਹਾਂ ਦੇ ਵਿਆਹ ਆਨੰਦ ਕਾਰਜ ਵੀ ਦਲਜੀਤ ਭਾਜੀ ਦੇ ਹੱਥੋਂ ਹੋਏ ਨੇ। ਤਾਂ ਬਹੁਤਿਆਂ ਦੇ ਲਈ ਰੱਬ ਦਾ ਫਰਿਸ਼ਤਾ ਹੈ ਤੇ ਬਹੁਤਿਆਂ ਲਈ ਉਹਨਾਂ ਦਾ ਸਹਾਰਾ ਬਣਿਆ ਹੋਇਆ। ਤੇ ਪੰਜਾਬ ਪੁਲਿਸ ਦੇ ਵਿੱਚ ਇਹ ਨੌਜਵਾਨ ਜਿਹੜਾ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ, ਸਬ ਇੰਸਪੈਕਟਰ ਨੇ, ਤਾਂ ਜਿੱਥੇ ਆਪਣੀਆਂ ਸੇਵਾਵਾਂ ਦੇ ਰਹੇ ਨੇ, ਵਰਦੀ ਦੀਆਂ ਸੇਵਾਵਾਂ ਦੇ ਰਹੇ ਨੇ, ਉੱਥੇ ਇਨਸਾਨੀਅਤ ਦਾ ਫਰਜ਼ ਵੀ ਨਿਭਾਉਂਦੇ ਨੇ। ਤਾਂ ਇਨਸਾਨੀਅਤ ਦਾ ਫਰਜ਼ ਸਭ ਤੋਂ ਵੱਡਾ ਫਰਜ਼ ਮੰਨਿਆ ਜਾਂਦਾ। ਤਾਂ ਦਲਜੀਤ ਭਾਜੀ ਉਸ ਦੀ ਜਿੰਦਾ ਮਿਸਾਲ ਨੇ। ਦਲਜੀਤ ਭਾਜੀ, ਬੜੀ ਵਧੀਆ ਸੇਵਾਵਾਂ ਦਿੰਦੇ ਹੋ, ਜਿੱਥੇ ਤੁਸੀਂ ਆਪਣੀ ਡਿਊਟੀ ਤਨਦੇਹੀ ਨਾਲ ਨਿਭਾਉਂਦੇ ਹੋ, ਉੱਥੇ ਇਨਸਾਨੀਅਤ ਦਾ ਫਰਜ਼ ਵੀ ਬਹੁਤ ਤਨਦੇਹੀ ਨਾਲ ਨਿਭਾਉਂਦੇ ਹੋ। ਤਾਂ ਮਨ ਨੂੰ ਸੰਤੁਸ਼ਟੀ ਮਿਲਦੀ ਹੈ? ਕਿੰਨੀ ਕੁ ਮਨ ਨੂੰ ਸੰਤੁਸ਼ਟੀ ਮਿਲਦੀ ਹੈ?
ਇਹ ਜੀ ਇਹ ਜਿਹੜਾ ਸਵਾਲ ਆ, ਜਿੱਦਾਂ ਗੂੰਗੇ ਨੂੰ ਮਠਿਆਈ ਖਾਣ ਦੇ ਬਰਾਬਰ ਆ।
ਹੂੰ
ਜੇ ਕਿਸੇ ਨੂੰ ਕਹੀਏ ਨਾ ਵੀ ਤੂੰ ਵੀ ਇਹਦਾ ਸਵਾਦ, ਗੂੰਗਾ ਕੋਈ ਆਵੇ ਵੀ ਤੂੰ ਮਠਿਆਈ ਦਾ ਸਵਾਦ, ਉਹ ਨਹੀਂ ਦੱਸ ਸਕਦਾ। ਇਹਦਾ ਅਨੁਭਵ ਜਿਹੜਾ ਨਾ, ਜਿਸ ਤਰ੍ਹਾਂ ਤੁਹਾਡਾ ਜ਼ਿੰਦਗੀ ਦਾ ਜਨੂੰਨ ਬਣ ਜਾਂਦਾ ਕਿ ਤੁਸੀਂ ਆਹ ਸੇਵਾ ਕਰਨੀ ਹੈ।
ਜੀ
ਹੁਣ ਅਸੀਂ ਮੇਰੀ ਕੋਸ਼ਿਸ਼ ਹੁੰਦੀ ਹੈ ਅਜੇ ਕਿ ਸਾਨੂੰ ਵਿੱਚ ਥੋੜ੍ਹਾ ਵੇਲ ਮਿਲ ਜਾਂਦਾ, ਲੇਕਿਨ ਇਹਦੇ ਨਾਲ ਨਾਲ ਮੇਰੇ ਕੋਲ ਇਹ ਕੋਸ਼ਿਸ਼ ਹੁੰਦੀ ਕਿ ਜਿਹੜੀ ਕੋਈ ਸੇਵਾ ਕਿਸੇ ਦੀ ਕੋਈ ਅੱਖਾਂ ਦੀ ਆ, ਕਿਸੇ ਦੇ ਕੋਈ ਬਿਮਾਰ ਆ, ਜਾਂ ਕਿਸੇ ਦਾ ਆਪਰੇਸ਼ਨ ਹੋਣਾ, ਕਿਸੇ ਨੂੰ ਟਰਾਈ ਸਾਈਕਲ ਦੇਣ ਵਾਲਾ, ਕਿਸੇ ਬੱਚੇ ਦਾ ਕੋਈ ਡਰੱਗ ਐਡਿਕਟਡ ਹੈ ਉਹਦਾ ਇਲਾਜ ਕਰਾਉਣਾ ਵਾ, ਕਿਸੇ ਮਾਂ ਦੀਆਂ ਅੱਖਾਂ ਦੀ ਲਾਈਟ ਦਵਾਉਣੀ ਆ, ਔਰ ਕਿਸੇ ਦੇ ਕਿਸੇ ਨੂੰ ਆਪਾਂ ਜਿਹੜਾ ਉਹ ਬਾਡੀ ਪਾਰਟਸ ਲਗਾਉਣਾ ਵਾ, ਬਣਾਉਟੀ ਅੰਗ ਲਗਾਉਣਾ।
ਜੀ
ਤੇ ਇਹ ਕੋਸ਼ਿਸ਼ ਹੁੰਦੀ ਆ ਜੇ ਮਨੁੱਖਤਾ ਦੀ ਸੇਵਾ ਜਿਹੜੀ ਆ, ਇਹ ਸਭ ਤੋਂ ਵੱਡੀ ਸੇਵਾ ਇਹੋ ਹੀ ਮੰਨੀ ਗਈ ਆ। ਸਾਡਾ ਗੁਰਦੁਆਰਿਆਂ 'ਚ ਜਾਣਾ ਉਦੋਂ ਹੀ ਸਫਲ ਹੈ ਜਦੋਂ ਸਾਡੇ ਆਲੇ ਦੁਆਲੇ ਕੋਈ ਸਾਡਾ ਦੀਨ ਦੁਖਿਆਰਾ ਬੈਠਾ ਵਾ।
ਜੀ
ਜੇ ਉਹ ਦੁਖਿਆਰੇ ਦਾ ਆਪਾਂ ਦੁੱਖ ਦੂਰ ਕਰ ਸਕੀਏ ਤਾਂ ਪਰਮਾ ਅਸੀਂ ਕਹਾਂਗੇ ਸਾਡਾ ਗੁਰਦੁਆਰੇ ਜਾਣਾ ਵੀ ਸਫਲਾ ਹੋ ਗਿਆ, ਉਹ ਪਰਮਾਤਮਾ ਨੇ ਸਾਡੀ ਡਿਊਟੀ ਇੱਥੇ ਲਗਾ ਦਿੱਤੀ ਹੈ।
ਹੂੰ ਹੂੰ ਜੀ
ਅਸੀਂ ਜ਼ਰੂਰੀ ਨਹੀਂ ਗਾ ਵੀ ਅਸੀਂ ਗੁਰੂ ਘਰ ਜਾ ਕੇ ਇੱਕ ਦੂਜੇ ਝਾੜੂ ਖੋਹ ਕੇ ਸੇਵਾ ਕਰੀਏ। ਸੇਵਾ ਦਾ ਮਤਲਬ ਇਹ ਹੈ ਵੀ ਤੁਸੀਂ ਗਲੀ ਮੁਹੱਲੇ ਤੋਂ, ਆਪਣੇ ਘਰ ਤੋਂ ਸਟਾਰਟ ਕਰ ਸਕਦੇ ਹੋ।
ਹੂੰ ਹੂੰ
ਹਰੇਕ ਬੰਦਾ ਜਿਹੜਾ ਕਿ ਬਾਹਰ ਜਾ ਕੇ ਸੇਵਾ ਲੱਭਦਾ, ਉਹ ਆਪਣੇ ਘਰ ਮਾਂ ਪਿਓ ਦੀ ਸੇਵਾ ਲੱਭ ਲੇ, ਤੇ ਇਹ ਤੋਂ ਵੱਡੀ ਕੋਈ ਸੇਵਾ ਨਹੀਂ ਹੈ।
ਦਲਜੀਤ ਭਾਜੀ, ਜਿੱਥੇ ਆਮ ਜਨਤਾ ਤੁਹਾਡੀਆਂ ਤਾਰੀਫਾਂ ਕਰਦੀ ਹੈ, ਤੁਸੀਂ ਤੁਹਾਨੂੰ ਰੱਬ ਦਾ ਫਰਿਸ਼ਤਾ ਮੰਨਦੀ ਹੈ, ਤੁਹਾਨੂੰ ਵੱਡੇ ਅਫਸਰਾਂ ਦਾ ਕਿੰਨਾ ਕੁ ਸਾਥ ਮਿਲਦਾ ਹੈ? ਕਿਉਂਕਿ ਉਹਨਾਂ ਦੇ ਹੁਕਮ ਤੋਂ ਬਿਨਾਂ ਤੁਸੀਂ ਵੀ ਡਿਊਟੀ ਦੇ ਨਾਲ ਨਾਲ ਆਪਣੀਆਂ ਸੇਵਾਵਾਂ ਦਿੰਦੇ ਹੋ, ਤਾਂ ਕਿੰਨਾ ਸਾਥ ਮਿਲਦਾ ਉਹਨਾਂ ਦਾ?
ਬੜੀ ਕਿਰਪਾ ਜੀ ਗੁਰੂ ਰਾਮਦਾਸ ਦੀ।
ਜੀ
ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਉਹਦੀ ਨਗਰੀ ਵਿੱਚ ਰਹਿ ਰਹੇ ਹਾਂ, ਤੇ ਇਹ ਤੋਂ ਵੱਡੀ ਇਹ ਕਿ ਸਾਡੇ ਮਾਨਯੋਗ ਡੀਜੀਪੀ ਸਾਹਿਬ ਜਿਹੜੇ ਸਾਡੇ ਕਿ ਪੰਜਾਬ ਪੁਲਿਸ ਦੇ ਸਭ ਤੋਂ ਵੱਡੇ ਹੈੱਡ ਨੇ, ਉਹਨਾਂ ਤੋਂ ਸਾਨੂੰ ਆਸ਼ੀਰਵਾਦ ਮਿਲਿਆ ਕਿ ਸਾਨੂੰ ਉਹਨਾਂ ਨੇ ਪ੍ਰਮੋਸ਼ਨ ਦਿੱਤੀ, ਉਹਨਾਂ ਸਾਨੂੰ ਮੈਡਲ ਦਿੱਤੇ, ਔਰ ਉਹਨਾਂ ਦੀ ਬਦੌਲਤ ਹੀ ਅੱਜ ਮੈਂ ਟ੍ਰੈਫਿਕ ਐਜੂਕੇਸ਼ਨ ਸੈੱਲ ਦਾ ਇੰਚਾਰਜ ਹਾਂ।
ਜੀ ਜੀ ਹੂੰ ਜੀ ਹੂੰ
ਤੇ ਜੇ ਮੈਂ ਇੱਥੇ ਸੇਵਾ ਸੇਵਾਵਾਂ ਕਰ ਰਿਹਾ ਤੇ ਜੇ ਉਹਨਾਂ ਦਾ ਥਾਪੜਾ, ਤੇ ਮੈਂ ਸਮਝਦਾ ਕਿ ਹਮੇਸ਼ਾ ਮੇਰੇ ਸਿਰ ਤੇ ਉਹਨਾਂ ਦਾ ਹੱਥ ਹੈ।
ਹੂੰ
ਹੁਣ ਸਾਡੇ ਮਾਨਯੋਗ ਸਤਿਕਾਰਯੋਗ ਜਿਹੜੇ ਸਾਡੇ ਡੀ ਆਪਣੇ ਕਮਿਸ਼ਨਰ ਸਾਹਿਬ ਨੇ, ਉਹ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ, ਉਹਨਾਂ ਦਾ ਵੀ ਸਾਨੂੰ ਇੰਨਾ ਮਾਣ ਸਤਿਕਾਰ ਮਿਲ ਰਿਹਾ ਕਿ ਉਹ ਕਹਿੰਦੇ ਕਿ ਤੁਸੀਂ ਇਹ ਸੇਵਾਵਾਂ ਕਰੋ, ਅਸੀਂ ਤੁਹਾਡੇ ਨਾਲ ਆ।
ਜੀ
ਉਹ ਹਰ ਪੱਖੋਂ ਉਹ ਸਾਨੂੰ ਸਪੋਰਟ ਕਰਨ ਵਾਸਤੇ ਤਿਆਰ ਹੈ।
ਹੂੰ
ਉਹ ਫਾਈਨੈਂਸ਼ੀਅਲੀ ਵੀ ਸਾਨੂੰ ਸਪੋਰਟ ਦੇ ਕੇ ਖੁਸ਼ ਨੇ, ਔਰ ਸਾਨੂੰ ਸੋਸ਼ਲ ਮੀਡੀਆ ਦੇ ਉੱਤੇ ਹਮੇਸ਼ਾ ਦੇਖੋ ਸਾਡੀਆਂ ਰੋਜ਼ ਡੇਲੀ ਵੀਡੀਓ ਜਿਹੜੀ ਆ।
ਮੈਂ ਦੇਖਦਾ ਜੀ ਪੰਜਾਬ ਪੁਲਿਸ ਦੇ ਹਮੇਸ਼ਾ ਹੀ ਪੇਜਾਂ ਦੇ ਉੱਪਰ ਤੁਹਾਡੀਆਂ ਵੀਡੀਓ ਪਈਆਂ ਹੁੰਦੀਆਂ ਨੇ, ਤਾਂ ਇਹ ਵੀ ਵੱਡਾ ਇੱਕ ਉਪਲਬਧੀ ਹੈ, ਕਿਉਂਕਿ ਜ਼ਿਆਦਾਤਰ ਪੰਜਾਬ ਪੁਲਿਸ ਦੇ ਉਹਨਾਂ ਪੇਜਾਂ ਦੇ ਉੱਪਰ ਵੀਡੀਓ ਪੈਣੀਆਂ, ਉਹ ਵੀ ਇਨਸਾਨੀਅਤ ਦਾ ਫਰਜ਼ ਨਿਭਾਉਂਦੇ ਆਏ, ਇੱਕ ਵੱਡੀ ਉਪਲਬਧੀ ਹੈ। ਅਜੇ ਦੂਜਿਆਂ ਨੂੰ ਵੀ ਸੇਧ ਦਿੰਦਾ ਜੀ ਅਸੀਂ ਇਨਸਾਨੀਅਤ ਦਾ ਫਰਜ਼ ਨਿਭਾਵਾਂਗੇ ਤਾਂ ਸਾਡੀਆਂ ਤਾਰੀਫਾਂ ਜ਼ਰੂਰ ਹੁੰਦੀਆਂ ਨੇ। ਤਾਂ ਦਲਜੀਤ ਭਾਜੀ ਨੂੰ ਬਹੁਤ ਵਾਰੀ ਡੀਜੀਪੀ ਸਾਹਿਬ ਨੇ ਵੀ ਸਨਮਾਨਿਤ ਕੀਤਾ। ਸਾਡੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਸਾਹਿਬ ਨੇ ਭੁੱਲਰ ਸਾਹਿਬ, ਉਹ ਵੀ ਹਮੇਸ਼ਾ ਇਹਨਾਂ ਦੀਆਂ ਤਾਰੀਫਾਂ ਦੇ ਪੁੱਲ ਬਣਦੇ ਨੇ ਤੇ ਪੁੱਲ ਬੰਨੇ ਬਣਦੇ ਵੀ ਨੇ, ਕਿਉਂਕਿ ਇਨਸਾਨੀਅਤ ਦਾ ਫਰਜ਼ ਨਿਭਾਉਣਾ ਸਭ ਤੋਂ ਵੱਡਾ ਫਰਜ਼ ਹੈ। ਦੂਜਿਆਂ ਵਾਸਤੇ ਆਪਣਾ ਜਿਹੜਾ ਦਰਦ ਵੰਡਾਉਣਾ ਉਹਨਾਂ ਦਾ, ਬਹੁਤ ਹੀ ਵਿਰਲੇ ਪੁੱਤ ਹੁੰਦੇ ਨੇ ਜਿਹੜੇ ਦੂਜਿਆਂ ਦਾ ਦਰਦ ਸਮਝਦੇ ਨੇ। ਤਾਂ ਦਲਜੀਤ ਭਾਜੀ ਉਹਨਾਂ ਦੇ ਵਿੱਚੋਂ ਹੀ ਨੇ, ਜਿੱਥੇ ਪੰਜਾਬ ਪੁਲਿਸ ਦੇ ਵਿੱਚ ਸੇਵਾਵਾਂ ਦੇ ਰਹੇ ਨੇ, ਉੱਥੇ ਇਨਸਾਨੀਅਤ ਦਾ ਵਧੀਆ ਤਰ੍ਹਾਂ ਫਰਜ਼ ਨਿਭਾਉਂਦੇ ਨੇ। ਤਾਂ ਦਲਜੀਤ ਭਾਜੀ, ਲਾਸਟ ਸਵਾਲ ਹੈ, ਹੁਣ ਤਾਈਂ ਕਿੰਨੀਆਂ ਇਸ ਤਰ੍ਹਾਂ ਦੀਆਂ ਭੈਣਾਂ ਨੇ, ਧੀਆਂ ਨੇ, ਮਾਵਾਂ ਨੇ ਜਿਨ੍ਹਾਂ ਦੇ ਰੋਸ਼ਨੀ ਵਾਪਸ ਆਈ ਹੈ ਤੁਹਾਡੇ ਥਰੂ?
ਮੈਂ ਵੇਖਦਾ ਜੀ ਸਾਡੇ ਕੋਲ ਪੰਦਰਾਂ ਸੋਲਾਂ ਕੇਸ ਇਹੋ ਜਿਹੇ ਨੇ ਜਿਹੜੇ ਛੋਟੇ ਆ।
ਜੀ।
ਇੱਕ ਅੱਠ ਸਾਲ ਦਾ ਬੱਚਾ ਸੀਗਾ, ਇੱਕ ਤੇਰਾਂ ਚੌਦਾਂ ਸਾਲ ਦਾ ਸੀਗਾ, ਤੇ ਸਭ ਤੋਂ ਛੋਟੀ ਜਿਹੜੀ ਭੈਣ ਆ, ਮੈਂ ਸਮਝਦਾ ਕਿ ਇੱਕ ਵੀਹ ਪੱਚੀ ਸਾਲ ਦੀ ਸੀਗੀ, ਇਹ ਤੇਤੀ ਸਾਲ ਦੀ ਆ, ਜਿਹੜੀ ਕਿ ਜਿਹਦੀ ਵਾ ਵੱਖਰੀ ਬਿਮਾਰੀ ਸੀਗੀ, ਜਿਹਦੇ ਬਾਰੇ ਸਾਨੂੰ ਮਤਲਬ ਕਿ ਇਹੋ ਜਿਹਾ ਪਤਾ ਹੀ ਨਹੀਂ ਸੀਗਾ ਕਿ ਵੀ ਇੰਨੀ ਜਿਹੜੀ ਬਿਮਾਰੀ ਆ, ਇੰਨਾ ਕੋਈ ਰਿਐਕਸ਼ਨ ਹੋਇਆ ਕਿਸੇ ਮੈਡੀਸਨ ਤੋਂ ਤੇ ਇਹ ਇੰਨੀ ਜਲਦੀ ਜੋਤ ਵਾਪਸ ਆ ਜਾਏਗੀ।
ਹੂੰ ਹੂੰ ਜੀ
ਇਹ ਪਰਮਾਤਮਾ ਨੇ ਸਾਡਾ ਸਿਰਫ ਉਹਦੇ ਆਪਣੇ ਨਾ ਵਡਿਆਈ ਬਖਸ਼ੀ ਆ ਕਿ ਜਾਂਦੇ ਸਾਨੂੰ ਆ ਕੇ ਗੁਰੂ ਦੀ ਨਗਰੀ ਵਿੱਚ ਉਹਨਾਂ ਨੇ ਆਪਣਾ ਜਿੱਦਾਂ ਪਹਿਲਾਂ ਬਾਣੀ ਸੁਣੀ, ਬਾਣੀ ਦੇ ਨਾਲ ਨਾਲ ਇਹਨੇ ਜਿੱਦਾਂ ਚੁਪਹਿਰਾ ਸਾਹਿਬ ਕੱਟਿਆ ਔਰ ਚੁਪਹਿਰਾ ਸਾਹਿਬ ਦੇ ਵਿੱਚ ਇਹਦੀ ਇੰਨੀ ਜਲਦੀ ਜੋਤ ਵਾਪਸ ਆਉਣੀ, ਇਹ ਕੋਈ ਨਾ ਕੋਈ ਕਰਿਸ਼ਮਾ ਪਰਮਾਤਮਾ ਨੇ ਕੀਤਾ ਵਾ।
ਜੀ ਹੂੰ ਹੂੰ
ਤੇ ਇਹ ਬੀਬੀ ਦੀ ਜਿਹੜੀ ਉਮਰ ਹੈ ਨਾ, ਮੈਂ ਕਹਿੰਦਾ ਗਿਣਤੀ ਮਿੰਤੀ ਜੇ ਪੰਜਾਂ ਜਾਂ ਛੇਵੇਂ ਛੇਵਾਂ ਜਾਂ ਥਾਂ ਹੋਊਗਾ ਇਹਨਾਂ ਦਾ ਕਿ ਜਿਹੜਾ ਇਹਨ ਇੰਨੀ ਛੋਟੀ ਉਮਰ ਦੇ ਵਿੱਚ ਇਹ ਜਿਹੜਾ ਇਹ ਕਰਿਸ਼ਮਾ ਬਾਬਾ ਜੀ ਨੇ ਕੀਤਾ ਵਾ।
ਸਾਡੀਆਂ ਵੀ ਦੁਆਵਾਂ ਨੇ ਤੁਹਾਡੇ ਨਾਲ ਤੇ ਹਮੇਸ਼ਾ ਇਸ ਤਰ੍ਹਾਂ ਦੀਆਂ ਡਿਊਟੀ ਦੇ ਨਾਲ ਸੇਵਾਵਾਂ ਦਿੰਦੇ ਰਹੋ ਤੇ ਬਹੁਤਿਆਂ ਦੇ ਜਿਹੜੇ ਸਹਾਰਾ ਜੇ ਉਹਨਾਂ ਨੂੰ ਆਸ ਹੈ ਤੁਹਾਡੇ ਤੇ, ਉਮੀਦਾਂ ਨੇ ਤੁਹਾਡੀਆਂ ਤੇ, ਉਹਨਾਂ ਦੀਆਂ ਉਮੀਦਾਂ ਤੇ ਤੁਸੀਂ ਉਤਰਦੇ ਰਹੋ। ਤੇ ਬਹੁਤ ਬਹੁਤ ਧੰਨਵਾਦ ਹੈ ਦਲਜੀਤ ਭਾਜੀ। ਤਾਂ ਸਰਦਾਰ ਹਰਭਜਨ ਸਿੰਘ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਇਹ ਆਵਾਜ਼ ਜਿਹੜੀ ਹੈ ਦਲਜੀਤ ਭਾਜੀ ਤਾਈਂ ਪਹੁੰਚਾਈ ਹੈ, ਕਿਉਂਕਿ ਹਮੇਸ਼ਾ ਹੀ ਆਵਾਜ਼ ਪਹੁੰਚਾਉਣੀ ਵੀ ਸਭ ਤੋਂ ਵੱਡਾ ਪੁੰਨ ਹੈ।
ਨਹੀਂ, ਵੇਖੋ ਜੀ, ਵਾਹਿਗੁਰੂ ਘੱਲਣ ਵਾਲਾ ਬਾਬਾ ਦੀਪ ਸਿੰਘ ਖੰਡੇ ਵਾਲਾ।
ਜੀ ਹੂੰ ਜੀ
ਮੈਂ ਉੱਥੇ ਖਲੋਤਾ ਹਾਂ, ਮੈਂ ਚਾਰ ਪੰਜ ਦਿਨ ਇਹ ਲੜਕੀ ਇੱਥੇ ਬੈ- ਜਨਾਨੀ ਬੈਠੀ ਵੇਖੀ ਬੈਠੀ, ਮੈਂ ਪਤਾ ਨਹੀਂ ਜਨਾਨੀ ਕਾਹਦਾ ਕਰਕੇ ਬੈਠੀ।
ਹੂੰ
ਮੈਂ ਚੇਤਾ ਇੱਕ ਦਿਨ ਉਹ ਉੱਥੋਂ ਚੱਲ ਕੇ ਨਾ ਤੇ ਆ ਆਪਣਾ ਲਵਲੀ ਭਾਜੀ ਕੋ ਆਇਆ।
ਜੀ
ਮੈਂ ਕਿਹਾ, ਲਵਲੀ ਭਾਜੀ, ਇਹ ਜਿਹੜੀ ਲੇਡੀਜ਼ ਵਾ, ਇਹ ਕਾਹਦੇ ਵਾਸਤੇ ਬੈਠੀ ਆ, ਇਹ ਕੌਣ ਵਾ?
ਹੂੰ ਹੂੰ
ਇਹ ਆਂਦਾ ਵੀ ਇਹ ਯੂਪੀ ਤੋਂ ਆ।
ਅੱਛਾ, ਇਲਾਹਾਬਾਦ ਤੋਂ।
ਆ ਯੂਪੀ ਦਾ ਕਿੱਥੋਂ ਦੱਸਿਆ? ਹਾਂਜੀ, ਇਲਾਹਾਬਾਦ ਤੋਂ ਕਿ ਕਿੱਥੋਂ ਦਾ। ਆਂਦਾ ਵੀ ਇਹਦੇ ਅਸੀਂ ਪੈਸੇ ਇਕੱਠੇ ਕਰਕੇ ਤੇ ਅੱਖਾਂ ਬਣਾਉਣੀਆਂ।
ਹੂੰ ਹੂੰ
ਤੇ ਮੈਂ ਆਖਿਆ ਵੀ ਇਦਾਂ ਕਰੋ, ਮੇਰੇ ਕੋਲ ਜੋ ਸਰਦਾ ਮੈਂ ਵੀ ਤੁਹਾਡੇ ਤੋਂ ਪਾ ਦੂੰਗਾ।
ਹੂੰ ਹੂੰ
ਹੂੰ ਇੰਨੀਆਂ ਗੱਲਾਂ ਕਰਨ ਡਏ ਆ, ਕਰਕੇ ਡਏ ਆ, ਤੇ ਮੈਨੂੰ ਚੇਤਾ ਆ ਗਿਆ ਸਰਦਾਰ ਦਲਜੀਤ ਸਿੰਘ ਦਾ।
ਮਨ ਦੇ ਵਿੱਚ ਕਿਉਂ ਵਿਚਾਰ ਆਇਆ ਇਹਨਾਂ ਦਾ ਨਾਮ ਹੀ ਇਹਨਾਂ ਦਾ ਨਾਮ ਹੀ ਕਿਉਂ ਯਾਦ ਆਇਆ ਤੁਹਾਨੂੰ?
ਮੈਂ ਇਹਨਾਂ ਦਾ ਇਹਨਾਂ ਦਾ ਆ ਗਿਆ, ਇਹਨਾਂ ਅੱਗੇ ਵੀ ਪਹਿਲਾਂ ਕਰਾਈਆਂ ਸੀ ਨੇ, ਇਹਨਾਂ ਨੂੰ ਦੱਸਿਆ ਸੀ।
ਜੀ ਹੂੰ
ਤੇ ਇਹਨਾਂ ਕੋਲ ਮੈਂ ਫੋਨ ਕੀਤਾ, ਇਹ ਪੰਜ ਮਿੰਟ ਨਹੀਂ ਲੱਗੇ, ਆਂਦਾ ਮੈਂ ਸ਼ਹੀਦਾਂ ਸਾਹਿਬ ਹੀ ਆ ਤੇ ਮੈਂ ਆ ਜਾ, ਮੈਂ ਲਵਲੀ ਟਰਾਂਸਪੋਰਟ ਤੇ ਆ ਜਾਓ। ਫਿਰ ਇਹ ਬੀਬੀ ਨਾਲ ਸਰਦਾਰ ਦਲਜੀਤ ਸਿੰਘ ਨਾਲ ਗੱਲ ਕੀਤੀ ਹੈਂ, ਇਹਨਾਂ ਆਖਿਆ ਵੀ ਹੁਣ ਇਹ ਜੈ ਜੈਪਾਲ ਕੇ ਕਿਹੜਾ ਹਸਪਤਾਲ ਆ ਜੀ, ਤੇ ਉੱਥੇ ਲੈ ਜਾਓ, ਤੇ ਉਹਨਾਂ ਉਸ ਵੇਲੇ ਆਪਰੇਸ਼ਨ ਕਰਤਾ ਜੀ।
ਜੀ ਜੀ। ਪਰ ਜ਼ਿਆਦਾਤਰ ਜਦੋਂ ਇਸ ਤਰ੍ਹਾਂ ਦੇ ਲੋੜਵੰਦ ਪਰਿਵਾਰ ਅਸੀਂ ਦੇਖਦੇ ਹਾਂ ਨਾ, ਤਾਂ ਐਨ ਜੀ ਓ ਦਾ ਜਿੱਦਾਂ ਆਉਂਦਾ, ਸੰਸਥਾਵਾਂ ਬਹੁਤੀਆਂ ਬਣੀਆਂ ਹੋਈਆਂ ਨੇ, ਅਸੀਂ ਉਧਰ ਨੂੰ ਭੱਜਦੇ ਹਾਂ ਕਿ ਉਹਨਾਂ ਨੂੰ ਆਵਾਜ਼ ਦਈਏ, ਪਰ ਪੰਜਾਬ ਪੁਲਿਸ ਦੇ ਵਿੱਚ ਦਲਜੀਤ ਭਾਜੀ ਡਿਊਟੀ ਦਿੰਦੇ ਨੇ, ਤੁਸੀਂ ਵੀ ਪੰਜਾਬ ਪੁਲਿਸ ਦੇ ਵਿੱਚ ਡਿਊਟੀ ਦਿੰਦੇ ਹੋ ਤੇ ਤੁਹਾਡਾ ਧਿਆਨ ਇੱਧਰ ਹੀ ਪਿਆ ਜੀ ਭਾਜੀ ਨੂੰ ਮੰਗਾ ਲਈਏ ਹੈ।
ਮੈਂ ਜੀ ਉਹ ਜਿਹੜਾ ਨਹੀਂ, ਉਹ ਉੱਥੇ ਪਿਆ ਧਿਆਨ ਜੀ, ਇੱਥੇ ਪਾਰਕ ਨਾ ਗੱਡੀਆਂ ਲੱਗਦੀਆਂ, ਉੱਥੇ ਮੈਂ ਬੈਠੀ, ਮੈਂ ਪਹਿਲਾਂ ਤਿੰਨ ਚਾਰ ਵਾਰੀ ਵੇਖ ਗਿਆ ਜਨਾਨੀ ਨੂੰ, ਤੇ ਮੈਂ ਵੀ ਸ਼ਾਇਦ ਉੱਦਾਂ ਬੈਠੀ ਹੋਵੇ।
ਜੀ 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 ਹੂੰ
ਫਿਰ ਮੈਂ ਲਵਲੀ ਭਾਜੀ ਨਾਲ ਗੱਲ ਕੀਤੀ, ਲਵਲੀ ਭਾਜੀ ਨੇ ਆਖਿਆ ਵੀ ਆ, ਮੈਂ ਵੀ ਮੈਂ ਮੇਰੇ ਕੋਲ ਵੀ ਸਭ ਪਾ ਲਓ ਜੋ ਪਾਉਣਾ।
ਹੂੰ
ਤੇ ਮੈਨੂੰ ਆ ਗਿਆ ਚੇਤਾ ਇਹਨਾਂ ਦਾ।
ਜੀ
ਮੈਂ ਹੁਣੇ ਮੈਂ ਸਰਦਾਰ ਦਲਜੀਤ ਸਾਡੇ ਮਹਿਕਮੇ 'ਚ ਮੈਂ ਸਬ ਇੰਸਪੈਕਟਰ ਆ, ਤੇ ਉਹਨਾਂ ਨਾਲ ਗੱਲ ਕਰਦਾ।
ਜੀ।
ਤੇ ਇਹਨਾਂ ਗੱਲ ਕੀਤੀ, ਪੰਜ ਮਿੰਟ ਨਹੀਂ ਲੱਗੇ ਤੇ ਇੱਥੇ ਆ ਗਏ।
ਤਾਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਇਹੋ ਜਿਹੀਆਂ ਸੇਵਾਵਾਂ ਦੇਣੀਆਂ ਲੈਣੀਆਂ ਉਹ ਰੱਬ ਦੇ ਹੱਥ ਹੈ। ਤੁਸੀਂ ਇਹ ਸੇਵਾਵਾਂ ਲੈਂਦੇ ਹੋ, ਤੁਹਾਨੂੰ ਵੀ ਇਸ ਭੈਣ ਦੀਆਂ ਬਹੁਤ ਅਸੀਸਾਂ ਤੇ ਦੁਆਵਾਂ ਮਿਲਣੀਆਂ ਨੇ। ਹੈ ਤਾਂ ਲਵਲੀ ਭਾਜੀ, ਧੰਨਵਾਦ ਹੈ ਤੁਹਾਡਾ ਵੀ, ਕਿਉਂਕਿ ਤੁਸੀਂ ਸਾਰਿਆਂ ਨੇ ਰਲ ਕੇ ਇੱਕ ਸੇਵਾ ਆਰੰਭੀ ਸੀ, ਉਸ ਸੇਵਾ ਨੂੰ ਅੱਜ ਮੇਵਾ ਮਿਲਿਆ ਹੈ।
ਹਾਂਜੀ
ਤਾਂ ਮੇਵਾ ਵੀ ਇਸ ਤਰ੍ਹਾਂ ਦਾ ਮਿਲਿਆ ਜੇ ਭੈਣ ਦੀ ਨਜ਼ਰ ਵਾਪਸ ਆਈ ਹੈ ਤਾਂ ਦੁਆਵਾਂ ਤੇ ਅਸੀਸਾਂ ਦਾ ਮੇਵਾ ਹੈ ਇਹਦਾ।
ਹਾਂਜੀ ਹਾਂਜੀ ਸਹੀ ਗੱਲ।
ਤਾਂ ਕੀ ਇਸ ਪਰਿਵਾਰ ਬਾਰੇ ਦੱਸਣਾ ਚਾਹੁੰਦੇ ਹੋ, ਤਾਂ ਦਲਜੀਤ ਭਾਜੀ ਬਾਰੇ ਕੀ ਬੋਲੋਗੇ
ਸਭ ਤੋਂ ਪਹਿਲਾਂ ਤੇ ਜਦੋਂ ਇਹ ਇੱਥੇ ਆਏ ਸੀਗੇ, ਇਹਨਾਂ ਦਾ ਬਹੁਤ ਔਖਾ ਸੀਗਾ, ਕਿਉਂਕਿ ਹਸਬੈਂਡ ਨੂੰ ਕੰਮ ਤੇ ਨਹੀਂ ਜਾ ਸਕਦਾ ਹੈਗਾ, ਸਾਰੀ ਦਿਹਾੜੀ ਆਪਣੀ ਵਾਈਫ ਨਾਲ ਰਹਿਣਾ, ਖਾਣਾ ਪਿਉਣਾ, ਵਾਸ਼ਰੂਮ ਜਾਣਾ, ਹਰ ਇੱਕ ਨਿੱਕੀ ਤੋਂ ਨਿੱਕੀ ਚੀਜ਼ ਦਾ ਧਿਆਨ ਰੱਖਣਾ ਪੈਂਦਾ ਸੀਗਾ।
ਜੀ? ਹੂੰ ਹੂੰ ਜੀ
ਤੇ ਫਿਰ ਚਲੋ ਮਨ ਦੇ ਵਿੱਚ ਵਿਚਾਰ ਆਇਆ ਕਿ ਥੋੜ੍ਹੀ ਬਹੁਤੀ ਸੇਵਾ ਆਪ ਇਕੱਠੀ ਕਰਕੇ ਕਿਉਂ ਸਭ ਤੋਂ ਪਹਿਲਾਂ ਟੈਸਟ ਕਰਵਾਈਏ ਕਿ ਕਿੰਨੀ ਕੁ ਸੇਵਾ ਲੱਗਦੀ ਹੈ ਕਿ ਜਿਹੜਾ ਇਹਨਾਂ ਦਾ ਨੇਤਰਾਂ ਦਾ ਆਪਰੇਸ਼ਨ ਹੋ ਸਕੇ। ਚਲੋ ਹਰਭਜਨ ਸਿੰਘ ਜੀ ਸਾਡੇ ਬਹੁਤ ਹੀ ਮਾਣ ਸਤਿਕਾਰਯੋਗ, ਇਹਨਾਂ ਨਾਲ ਗੱਲ ਹੋਈ ਪਾਪਾ ਦੀ, ਤੇ ਪਾਪਾ ਨੇ ਕਿਹਾ ਕਿ ਇੱਦਾਂ, ਤੇ ਫਿਰ ਇਹਨਾਂ ਨੇ ਸਾਨੂੰ ਰੈਫਰੈਂਸ ਕੀਤਾ ਕਿ ਹਰਜੀਤ ਦਲਜੀਤ ਸਿੰਘ ਜੀ ਕੋਲ ਕਿ ਆਪਾਂ ਇਹਨਾਂ ਨੂੰ ਇੱਕ ਵਾਰੀ ਗੱਲ ਕਰਕੇ ਫਿਰ ਆਪਾਂ ਕਿਉਂ ਨਾ ਇਸ ਜਗ੍ਹਾ ਤੋਂ ਅਗਲਾ ਕੋਈ ਪੁਆਇੰਟ ਚੁੱਕੀਏ।
ਹੂੰ
ਇਹਨਾਂ ਨੂੰ ਕੋਲ ਕੀਤਾ, ਚਲੋ ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਪਹਿਲਾਂ ਹੀ ਸਤਿਗੁਰੂ ਘਰ ਬੈਠੇ ਹੋਏ ਸੀਗੇ, ਦਰਸ਼ਨ ਕਰਨ ਆਏ ਸੀਗੇ। ਫਿਰ ਇਹ ਦੋ ਮਿੰਟ ਦੇ ਵਿੱਚ ਇੱਥੇ ਆ ਗਏ, ਇਹਨਾਂ ਨੇ ਗੱਲਬਾਤ ਕੀਤੀ, ਇਹਨਾਂ ਨੂੰ ਦੇਖਿਆ ਕਿ ਪਰਿਵਾਰ ਤੇ ਲੋੜਵੰਦ ਸੀਗਾ।
ਜੀ
ਇਹਨਾਂ ਨੇ ਉਸੇ ਟਾਈਮ ਕਿਹਾ ਕਿ ਸਾਢੇ ਦਸ ਗਿਆਰਾਂ ਦਾ ਟਾਈਮ ਸੀਗਾ, ਇਹ ਕਹਿੰਦੇ ਭਾਵੇਂ ਤੁਸੀਂ ਹੁਣੇ ਚਲੇ ਜਾਓ ਹਸਪੀਟਲ, ਜਾ ਕੇ ਟੈਸਟ ਕਰਵਾਓ, ਜੋ ਸਰਦਾ ਬਲਦਾ ਮੈਂ ਬੈਠਾ ਆ, ਤੁਸੀਂ ਉੱਥੇ ਜਾ ਕੇ ਮੇਰੀ ਗੱਲ ਕਰਵਾ ਦਿਓ।
ਹੂੰ
ਚਲੋ ਗਏ ਗਏ ਉੱਥੇ ਜਾ ਕੇ ਗੱਲ ਹੋਈ, ਟੈਸਟ ਹੋਏ, ਟੈਸਟ the free of cost ਹੈ, ਕੋਈ ਰੁਪਈਆ ਵੀ ਨਹੀਂ ਲੱਗਾ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਦੋ ਦਿਨ ਬਾਅਦ ਤੁਹਾਡਾ ਆਪਰੇਟ ਹੋ ਜਾਏਗਾ, ਉਹ ਵੀ ਫ੍ਰੀ ਆਫ ਕੋਸਟ, ਇੱਕ ਰੁਪਏ ਦਾ ਵੀ ਕੋਈ ਇਹਨਾਂ ਨੂੰ ਖਰਚਾ ਨਹੀਂ ਲੱਗਾ।
ਜੀ।
ਤੇ ਇਹਨਾਂ ਦੇ ਨੇਤਰ ਵਾਪਸ ਆ ਗਏ ਅੱਜ। ਅੱਜ ਇਹ ਖੁਦ ਆਪ ਚੱਲ ਕੇ ਆ ਰਹੇ ਆ, ਆਪਣਾ ਖਾਣਾ ਪੀਣਾ ਆਪ ਕਰ ਸਕਦੇ ਆ।
ਨਜ਼ਰੀਏ ਦੀ ਗੱਲ ਕੀਤੀ ਸੀ ਦਲਜੀਤ ਵੀਰ ਜੀ ਨੇ।
ਹਾਂਜੀ
ਨਜ਼ਰੀਆ ਹੁੰਦਾ ਦੋ ਤਰ੍ਹਾਂ ਦਾ। ਅਸੀਂ ਪੰਜਾਬ ਪੁਲਿਸ ਦੇ ਦੂਜੀਆਂ ਤਸਵੀਰਾਂ ਵੀ ਦੇਖਦੇ ਹਾਂ ਜਿੱਥੇ ਹਮੇਸ਼ਾ ਦਾਬੇ ਮਾਰਦੇ ਹੋਏ ਨਜ਼ਰ ਆਉਂਦੇ ਨੇ, ਤੇ ਇਹ ਵੀ ਤਸਵੀਰ ਹੈ ਜਿਹੜੀ ਮਨ ਨੂੰ ਮੋਹ ਲੈ ਰਹੀ ਹੈ।
ਹਾਂਜੀ ਹਾਂਜੀ ਸਹੀ ਗੱਲ,
ਕੀ ਬੋਲਣਾ ਚਾਹੁੰਦੇ ਇਸ ਤੇ?
ਸਹੀ ਗੱਲ। ਇਹ ਇੱਕ ਪੁਆਇੰਟ ਆਫ View ਪੈ ਜਾਂਦਾ, ਕਿਉਂਕਿ ਹੁਣ ਸਾਨੂੰ ਬਹੁਤ ਮਾਣ ਸਤਿਕਾਰ ਫੀਲ ਹੁੰਦਾ, ਮਾਣ ਮਹਿਸੂਸ ਹੁੰਦਾ ਸਾਨੂੰ ਆਪਣੇ ਆਪ ਦੇ ਵਿੱਚ ਕਿ ਇਹ ਪੰਜਾਬ ਪੁਲਿਸ ਦਾ ਇੱਕ ਇਹੋ ਜਿਹਾ ਰੂਪ ਵੀ ਸਾਹਮਣੇ ਉੱਭਰ ਕੇ ਆਉਂਦਾ ਵਾ।
ਜੀ?
ਇਹ ਸਗੋਂ ਮੈਂ ਆਪ ਖੁਦ ਚਾਹੂੰਗਾ ਕਿ ਇਹਨੂੰ ਸਭ ਤੋਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕੀਤਾ ਜਾਵੇ ਕਿ ਪੰਜਾਬ ਪੁਲਿਸ ਦਾ ਇਹ ਵੀ ਰੂਪ ਲੋਕਾਂ ਨੂੰ ਦਿਖਣ ਨੂੰ ਮਿਲੇ।
ਜਿਹੜਾ ਡਰ ਆ ਮਨ ਦੇ ਵਿੱਚ ਪੰਜਾਬ ਪੁਲਿਸ ਦੇ ਪ੍ਰਤੀ ਉਹ ਦੂਰ ਹੁੰਦਾ ਹੈ ਇਸ ਚੀਜ਼ ਨਾਲ।
ਸਹੀ ਗੱਲ, ਉਹ ਪਿਆਰ ਦੇ ਵਿੱਚ ਪਿਆਰ ਦੇ ਵਿੱਚ ਬਦਲਿਆ ਜਾਊਗਾ ਫੇਰ ਹੀ, ਕਿਉਂਕਿ ਅਸੀਂ ਫੇਰ ਹੀ ਇਹਨਾਂ ਨਾਲ ਕੰਫਰਟੇਬਲ ਰਹਿ ਕੇ ਸਾਡਾ ਪਿਆਰ ਬਦਲੂਗਾ ਤੇ ਫੇਰ ਹੀ ਆਪਾਂ ਇਹਨਾਂ ਨਾਲ ਰਹਿ ਸਕਾਂਗੇ।
ਹੂੰ ਇਹ ਸਮਝਣ ਦੀ ਲੋੜ ਹੈ ਕਿ ਪੰਜਾਬ ਪੁਲਿਸ ਸਾਡੇ ਆਮ ਜਨਤਾ ਦੀ ਸੇਵਾ ਵਾਸਤੇ ਹੀ ਬਣੀ ਹੋਈ ਹੈ, ਤੇ ਬਸ ਇਹ ਦੂਰੀਆਂ ਜਿਹੜੀਆਂ ਨੇ ਮਿਟਾਉਣ ਦੀ ਲੋੜ ਹੈ।
ਬਿਲਕੁਲ ਬਿਲਕੁਲ ਬਿਲਕੁਲ
ਤਾਂ ਦਲਜੀਤ ਭਾਜੀ ਬਾਖੂਬੀ ਇਸ ਰੋਲ ਨੂੰ ਅਦਾ ਨਿਭਾ ਰਹੇ ਨੇ, ਕਿਉਂਕਿ ਇਹ ਰੋਲ ਜਿਹੜਾ ਨਿਭਾਉਣਾ ਸਭ ਦੇ ਵੱਸ ਦਾ ਨਹੀਂ ਹੈ, ਤੇ ਵਧੀਆ ਤਰ੍ਹਾਂ ਇਨਸਾਨੀਅਤ ਦਾ ਫਰਜ਼ ਵੀ ਨਿਭਾ ਰਹੇ ਨੇ ਜਿੱਥੇ।
ਸਹੀ ਗੱਲ, ਅਦਾ ਨਿਭਾ ਰਹੇ ਨੇ, ਬਿਲਕੁਲ ਬਿਲਕੁਲ। ਨਹੀਂ ਜੀ ਨਹੀਂ ਜੀ, ਸਤਿਗੁਰ ਸਹੀ ਗੱਲ,
ਪਰ ਸੋਚਿਆ ਸੀ ਕਦੀ ਕਿ ਪੰਜਾਬ ਪੁਲਿਸ ਦਾ ਜਵਾਨ ਅੱਜ ਮੈਂ ਦੇਖ ਰਿਹਾ ਉਧਰੋਂ ਰੋਡ ਤੋਂ ਇੱਧਰੋਂ ਲੈ ਕੇ ਆ ਰਿਹਾ ਇਸ ਭੈਣ ਨੂੰ, ਨਾਲ ਹੱਥ ਦੇ ਵਿੱਚ ਮਠਿਆਈ ਦਾ ਡੱਬਾ ਵੀ ਹੈ।
ਸਹੀ ਗੱਲ, ਡੱਬਾ ਫੜ ਕੇ, ਸਹੀ ਗੱਲ।
ਨਹੀਂ ਤਾਂ ਬੰਦਾ ਸੋਚਦਾ ਯਾਰ ਇਲਾਜ ਹੋ ਰਿਹਾ ਹੁਣ ਠੀਕ ਹੈ, ਪਰ ਡੱਬਾ ਵੰਡ ਰਹੇ, ਮਠਿਆਈ ਵੰਡ ਰਹੇ ਨੇ
ਹਾਂਜੀ ਹੁਣ ਠੀਕ ਆ ਜੀ, ਕਿਉਂਕਿ ਇਹ ਸਭ ਤੋਂ ਵੱਡਾ ਗੱਲ ਹੀ ਇਹ ਕਿ ਇਹਨਾਂ ਨੇ ਆਪਣਾ ਟਾਈਮ ਦਿੱਤਾ, ਕਿਉਂਕਿ ਸਭ ਤੋਂ ਸਭ ਤੋਂ ਪਹਿਲਾਂ ਪੰਜ ਮਿੰਟ ਦੇ ਅੰਦਰ ਅੰਦਰ ਆ ਕੇ ਇਹਨਾਂ ਨਾਲ ਗੱਲਬਾਤ ਕੀਤੀ ਕਿ ਇਹ ਲੋੜਵੰਦ ਪਰਿਵਾਰ ਆ, ਹੁਣ ਵੀ ਟਾਈਮ ਸਪੈਸ਼ਲ ਕੱਢ ਕੇ ਆਪਣੀ ਡਿਊਟੀ ਦੇ ਵਿੱਚੋਂ ਸੇਵਾ ਤੇ ਦੇ ਰਹੇ ਹੋ, ਇਸ ਤੋਂ ਵੱਡੀ ਚੀਜ਼ ਕੀ ਹੋ ਸਕਦੀ ਹੈ।
ਜੀ। ਹੂੰ ਬਹੁਤ ਬਹੁਤ ਧੰਨਵਾਦ ਹੈ ਲਵਲੀ ਵੀਰ ਜੀ। ਤੇ ਦਲਜੀਤ ਭਾਜੀ, ਇਸ ਪਰਿਵਾਰ ਵਾਸਤੇ ਹੋਰ ਕੀ ਸੇਵਾ ਨਿਭਾਉਣੀ ਚਾਹੁੰਦੇ ਹੋ? ਕਿਉਂਕਿ ਭੈਣ ਦੀ ਨਜ਼ਰ ਵਾਪਸ ਆ ਗਈ ਹੈ, ਤਾਂ ਵੀਰ ਜਿਹੜਾ ਇਹਦਾ ਹਸਬੈਂਡ ਹੈ ਉਹ ਵੀ ਮਿਹਨਤੀ ਬੰਦਾ ਹੈ, ਤਾਂ ਕਿਸ ਤਰ੍ਹਾਂ ਦੀਆਂ ਇਹਨਾਂ ਨੂੰ ਸੇਵਾਵਾਂ ਦਿਓ ਜੇ ਤੁਸੀਂ ਜਿਸ ਨਾਲ ਇਹਨਾਂ ਦੀ ਰੋਜੀ ਰੋਟੀ ਵਧੀਆ ਚੱਲ ਪਾਵੇ?
ਇਹ ਮੈਂ ਸੋਚਦਾ ਕਿ ਸਭ ਤੋਂ ਪਹਿਲਾਂ ਕਿ ਇਹ ਬੰਦਾ ਜਿਹੜਾ ਵਾ ਇਹ ਮਿਹਨਤੀ ਆ, ਇਹ ਪਰੌਂਠਾ ਆਪਣੇ ਕੰਮ ਕਰ ਸਕਦਾ, ਰੋਟੀ ਪਾਣੀ ਦਾ, ਚਾਹ ਪਾਣੀ ਦਾ, ਤੇ ਆਪਾਂ ਇਹਨੂੰ ਰੇਹੜੀ ਬਣਾ ਕੇ ਦੇਵਾਂਗੇ।
ਜੀ। ਹੂੰ ਜੀ
ਇਹ ਜਿਹਦੇ ਨਾਲ ਇਹ ਦੋਵੇਂ ਜੀ ਜਿਹੜੇ ਆ ਇੱਕ ਰੇਹੜੀ ਤੇ ਜਾ ਕੇ ਪਰੌਂਠਾ, ਚਾਹ ਪਾਣੀ ਦਾ ਇਹ ਪ੍ਰਬੰਧ ਕਰ ਸਕਣ ਤੇ ਲੋਕਾਂ ਨੂੰ ਇਹ ਜਿਹੜੇ ਆਪਣੀ ਮਿਹਨਤ ਮਜ਼ਦੂਰੀ ਕਰਕੇ ਤੇ ਆਪਣਾ ਜਿਹੜਾ ਪਰਿਵਾਰ ਆ ਉਹਦਾ ਪਾਲਣ ਪੋਸ਼ਣ ਕਰ ਸਕਣ। ਤੇ ਗੁਰੂ ਸਾਹਿਬ ਦੇ ਅੱਗੇ ਬੇਨਤੀ ਕਰੋ ਕਿ ਪ੍ਰਮਾਤਮਾ ਇਸ ਬੀੜੇ ਨੂੰ ਅੱਗੇ ਲਾਵੇ ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹ ਭਰਾ ਦਾ ਜਿਹੜਾ ਵਾ, ਇਹ ਇਸ ਵੇਲੇ ਰੋਜੀ ਰੋਟੀ ਆ ਨਾ, ਉਹ ਰੇਹੜੀ ਆ, ਉਹ ਰੇਹੜੀ ਦੇ ਉੱਤੇ ਅਸੀਂ ਜੋ ਵੀ ਸਾਡਾ ਬਣਦਾ ਪ੍ਰੋਗਰਾਮ ਹੋਏਗਾ ਉਹ ਉਹਨੂੰ ਦੇ- ਲੈ ਕੇ ਦੇਵਾਂਗੇ।
ਬਹੁਤ ਬਹੁਤ ਧੰਨਵਾਦ ਜੀ। ਤੇ ਭੈਣ ਜੀ ਦੋ ਮਿੰਟ ਆਓ, ਉੱਠੋ ਜੀ ਭੈਣ ਮੇਰੀ। ਤਾਂ ਇਹ ਉਹ ਭੈਣ ਹੈ ਜੀ ਜਿਸ ਭੈਣ ਦੀ ਨਜ਼ਰ ਨਹੀਂ ਸੀ, ਨੇਤਰਹੀਣ ਸੀ ਭੈਣ, ਪਰ ਅੱਜ ਰੱਬ ਦੀ ਇਹੋ ਜਿਹੀ ਰਜ਼ਾ ਹੋਈ ਹੈ, ਰੱਬ ਦੀ ਇਹੋ ਜਿਹੀ ਮਿਹਰ ਹੋਈ ਹੈ ਕਿ ਇਸ ਭੈਣ ਨੂੰ ਨਜ਼ਰ ਆਉਣਾ ਸ਼ੁਰੂ ਹੋਇਆ ਹੈ। ਤੇ ਇਹ ਉਪਰਾਲਾ ਜਿਹੜਾ ਬਹੁਤ ਵਧੀਆ ਹੈ। ਪੰਜਾਬ ਪੁਲਿਸ ਦੀਆਂ ਇਹ ਤਸਵੀਰਾਂ ਜਿਹੜੀਆਂ ਨੇ ਬਹੁਤ ਹੀ ਮਨ ਨੂੰ ਮੋਹ ਰਹੀਆਂ ਨੇ, ਕਿਉਂਕਿ ਜਿਸ ਭੈਣ ਨੂੰ ਦੁਨੀਆਦਾਰੀ ਨਜ਼ਰ ਨਹੀਂ ਸੀ ਆ ਰਹੀ, ਉਸ ਭੈਣ ਦੀ ਨਜ਼ਰ ਵਾਪਸ ਆਈ ਹੈ, ਤਾਂ ਉਹ ਆਪਣੀ ਜਿਹੜੀ ਇਸ ਹਸੀਨ ਦੁਨੀਆ ਨੂੰ ਜ਼ਰੂਰ ਦੇਖ ਪਾਈ ਹੈ। ਤੇ ਉਸ ਰੱਬ ਦਾ ਵੀ ਜ਼ਰੂਰ ਸ਼ੁਕਰਾਨਾ ਕਰਨਾ ਚਾਹੀਦਾ ਸਾਨੂੰ ਕਿ ਜਿਹੜੇ ਇਹੋ ਜਿਹੇ ਰੱਬ ਜਿਹੇ ਫਰਿਸ਼ਤੇ ਭੇਜ ਦਿੰਦੇ ਨੇ। ਤਾਂ ਭੈਣ ਨਾਲ ਗੱਲਬਾਤ ਕਰਦੇ ਆ, ਹਿੰਦੀ ਬੋਲਦੀ ਹੈ। ਤੁਹਾਨੂੰ ਨਜ਼ਰ ਆ ਰਿਹਾ ਹੁਣ ਜੀ? नजर आता भी सही है, नजर आ रहा है?
हाँ हाँ।
क्या बोलना चाहते हो अभी? कुछ बोलना चाहते हो पंजाब पुलिस के बारे में?
अपने तरीके से thank you कर दो, अपने तਰੀਕੇ से thank you ਕਰ ਦੋ ਨਾ।
हाँ जी, कोई बात नहीं। ਇਹ ਸਾਡੀ ਭੈਣ ਹੈ ਜਿਹੜੀ, ਧੰਨਵਾਦ। ਤਾਂ ਜ਼ਰੂਰ ਜੀ ਇਹ ਭੈਣ ਦੀਆਂ ਨਜ਼ਰਾਂ ਵਾਪਸ, ਰੋਸ਼ਨੀ ਵਾਪਸ ਆਈ ਆ, ਤਾਂ ਤਾਰੀਫਾਂ ਬਣਦੀਆਂ ਵੀ ਨੇ। ਤਾਂ ਤਾਂ ਸਭ ਤੋਂ ਵੱਡਾ ਧੰਨਵਾਦ ਹੈ ਉਸ ਬਾਬਾ ਦੀਪ ਸਿੰਘ ਜੀ ਦਾ ਜਿਸ ਦੀ ਮਿਹਰ ਹੋਈ ਇਸ ਪਰਿਵਾਰ ਦੇ ਉੱਪਰ। ਤਾਂ ਹਮੇਸ਼ਾ ਹੀ ਅਸੀਂ ਪੰਜਾਬ ਪੁਲਿਸ ਨੂੰ ਦੋ ਤਰ੍ਹਾਂ ਦੇ ਨਜ਼ਰੀਏ ਨਾਲ ਦੇਖਦੇ ਹਾਂ, ਜਿੱਥੇ ਪੰਜਾਬ ਪੁਲਿਸ ਦੇ ਉਹ ਤਸਵੀਰਾਂ ਸਾਡੇ ਸਾਹਮਣੇ ਆਉਂਦੇ ਆ ਦੂਜਿਆਂ ਨੂੰ ਦਾਬੇ ਮਾਰਦੇ ਹੋਏ ਜਾਂ ਹੱਥ ਦੇ ਵਿੱਚ ਚਲਾਨ ਫੜਿਆ ਹੁੰਦਾ, ਤਾਂ ਪੁਲਿਸ ਵਾਲੇ ਇਸ ਤਰ੍ਹਾਂ ਦੀਆਂ ਤਸਵੀਰਾਂ ਜ਼ਿਆਦਾਤਰ ਵਾਇਰਲ ਹੁੰਦੀਆਂ ਨੇ। ਤਾਂ ਇਹੋ ਜਿਹੀ ਤਸਵੀਰ ਨੂੰ ਵੀ ਜ਼ਰੂਰ ਵਾਇਰਲ ਹੋਣਾ ਚਾਹੀਦਾ, ਇਹ ਤਸਵੀਰ ਵੀ ਉਹਨਾਂ ਤਾਈਂ ਪਹੁੰਚਣੀ ਚਾਹੀਦੀ ਨੇ ਜਿਹੜੇ ਪੰਜਾਬ ਪੁਲਿਸ ਪ੍ਰਤੀ ਇਸ ਤਰ੍ਹਾਂ ਦਾ ਨਜ਼ਰੀਆ ਰੱਖਦੇ ਨੇ। ਤਾਂ ਪੰਜਾਬ ਪੁਲਿਸ ਮਾੜੀ ਨਹੀਂ, ਜੇ ਅਸੀਂ ਆਪ ਵਧੀਆ ਤਾਂ ਪੰਜਾਬ ਪੁਲਿਸ ਸਾਡੇ ਲਈ ਬਹੁਤ ਅਹਿਮੀਅਤ ਰੱਖਦੀ ਹੈ। ਤਾਂ ਸਭ ਤੋਂ ਵੱਡਾ ਧੰਨਵਾਦ ਹੈ ਸੀਪੀ ਸਾਹਿਬ ਨੇ ਸਾਡੇ ਸਰਦਾਰ ਭੁੱਲਰ ਸਾਹਿਬ, ਉਹਨਾਂ ਦੇ ਵੀ ਬਹੁਤ ਬਹੁਤ ਧੰਨਵਾਦ ਹੈ ਕਿ ਹਮੇਸ਼ਾ ਹੀ ਦਲਜੀਤ ਭਾਜੀ ਨੂੰ ਉਹੋ ਜਿਹਾ ਮਾਨ ਸਨਮਾਨ ਦਿੰਦੇ ਨੇ, ਉਹਨਾਂ ਦੀਆਂ ਵੀਡੀਓ ਆਪਣੇ ਪੇਜ ਤੇ ਹੀ ਪਾਉਂਦੇ ਨੇ, ਕਿਉਂਕਿ ਇਨਸਾਨੀਅਤ ਦਾ ਵਧੀਆ ਫਰਜ਼ ਨਿਭਾਉਂਦੇ ਨੇ। ਤਾਂ ਦਲਜੀਤ ਭਾਜੀ ਜਿੱਥੇ ਡਿਊਟੀ ਵਧੀਆ ਤਨਦੇਹੀ ਨਾਲ ਨਿਭਾ ਰਹੇ ਨੇ, ਉੱਥੇ ਇਨਸਾਨੀਅਤ ਦਾ ਫਰਜ਼ ਵੀ ਤਨਦੇਹੀ ਨਾਲ ਨਿਭਾਉਂਦੇ ਹੋਏ ਨਜ਼ਰ ਆਉਂਦੇ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜਲਾਲੀ, ਤੁਸੀਂ ਜੁੜੇ ਰਹੋ NATION POST ਨਾਲ।